ਪੂਰਾ ਨਾਮ ਕੀ ਆਪਣਾ?
ਮੇਰਾ ਨਾਮ Prince Goyal.
Prince Goyal, so nice. ਹਾਂ, ਤੁਸੀਂ ਕਾਫੀ ਦੇਰ ਤੋਂ ਆ ਰਹੇ ਹੋ ਵੈਸੇ।
ਹਾਂਜੀ ਸਰ, ਬਿਲਕੁਲ ਜੀ।
ਕੀ ਕਹਿ ਰਹੇ ਸੀ ਤੁਸੀਂ?
ਸਰ, ਮੈਂ ਜਿਹੜੀ ਤੁਹਾਡੀ ਆ ਬੀਪੀ ਦੀ ਗੋਲੀ ਹੈ ਐਮੋਲਾਈਨ 80, ਇਹ ਟੇਬਲੇਟ ਮੈਂ 4-5 ਸਾਲ ਤੋਂ ਲਗਾਤਾਰ ਖਾ ਰਿਹਾ।
ਜੀ।
ਔਰ ਹਾਂਜੀ।
ਅਦਰ ਕੰਪਨੀ? ਜੀ।
ਤੇ ਵੈਰੀ ਹੈਪੀ ਕਿ 4-5 ਸਾਲ ਤੋਂ ਕਦੇ ਵੀ ਮੇਰਾ ਬੀਪੀ 1% ਵੀ ਨਾ ਉੱਪਰ ਹੋਇਆ ਨਾ ਨੀਚੇ ਹੋਇਆ।
ਜੀ ਲੈਬ ਦੇ ਨਾਲ?
ਜੀ ਲੈਬ ਦੇ ਨਾਲ।
ਓਕੇ।
ਤੇ ਮੈਂ ਜਦੋਂ ਵੀ ਚੈੱਕ ਕਰਾਉਂਦਾ ਡਾਕਟਰ ਸਾਹਿਬ ਕੋਲ, ਯਾਨੀ ਚੈੱਕ ਕਰਾਉਂਦਾ ਰਹਿੰਦਾ, ਪ੍ਰੀਕਾਸ਼ਨਰੀ ਮੈਜ਼ਰ, ਹਮੇਸ਼ਾ 80 120, 80 120, ਕਦੇ ਵੀ ਉੱਪਰ ਨੀਚੇ ਨਹੀਂ ਹੋਈ। ਯਾਨੀ ਮੈਂ ਬਹੁਤ ਖੁਸ਼ ਹਾਂ ਕਿ Result wise Rate ਵੀ ਘੱਟ ਹੈ ਔਰ ਰਿਜ਼ਲਟ ਵੀ ਬਹੁਤ ਅੱਛਾ ਹੈ।
So nice. Result wise? Okay.
Both sides I am very happy.
Very good. Very good.
Thank you sir, ਬਹੁਤ ਵਧੀਆ ਤੁਹਾਡਾ।
So nice, so nice. Thank you.
Thank you sir, thank you ਜੀ, thank you sir.
God bless. ਕੀ ਨਾਮ ਕੀ ਸਰ ਤੁਹਾਡਾ?
ਮੇਰਾ ਜੀ ਓਮਕਾਰ ਸ਼ਰਮਾ।
ਅੱਛਾ, ਕੀ ਕਹਿ ਰਹੇ ਸੀ ਤੁਸੀਂ, ਕਿੰਨੇ ਦੀ ਮੈਡੀਸਨ ਆਉਂਦੀ ਸੀ ਤੁਹਾਡੇ ਮਦਰ ਦੀ ਪਹਿਲਾਂ?
3000 ਦੀ ਹੈ ਜੀ ਮੰਥਲੀ।
ਮੰਥਲੀ।
ਹਾਂਜੀ।
ਕਿੱਥੋਂ ਲੈਂਦੇ ਸੀ?
ਪਹਿਲਾਂ ਆਪਾਂ ਡਾਕਟਰ ਜਿੰਦਰ ਕੋਲੋਂ ਜਿੱਦਾਂ ਦਵਾਈ ਲਈ ਸੀ, ਤਾਂ ਫਿਰ ਬਾਕੀ ਬਾਹਰਲੇ ਮੈਡੀਕਲ ਸਟੋਰ ਤੋਂ ਵੀ ਲੈ ਰਹੇ ਤੇ ਤਾਂ 3000, 2800, 3000 ਇੰਨੇ ਕੁ ਦਾ ਡਿਫਰੈਂਸ ਤਾ ਬਸ, ਇੰਨੇ ਕੁ ਦੀ ਦਵਾਈ ਆ ਰਹੀ ਸੀ।
ਜੀ। ਅੱਛਾ, ਹਾਂ, ਤੁਹਾਡੇ ਹੋਰ ਵੀ ਕਈ ਫਰੈਂਡਸ ਆਉਂਦੇ ਆ, ਰੈਫਰੈਂਸ ਦੇ ਕੇ ਆਉਂਦੇ ਹੁੰਦੇ ਆ।
ਹੂੰ। ਹਾਂਜੀ।
ਤੁਸੀਂ ਕਾਫੀ ਨੂੰ ਦੱਸਿਆ ਹੋਣਾ।
ਹਾਂਜੀ, ਮੈਂ ਕਈ ਜਣਿਆਂ ਨੂੰ ਦੱਸਿਆ ਜਾ ਕੇ।
ਅੱਛਾ, ਪਹਿਲਾਂ ਕਿੰਨੇ ਦੀ ਆਉਂਦੀ ਸੀ, ਹੁਣ ਕਿੰਨੇ ਦੀ ਆਉਂਦੀ ਹੈ?
ਪਹਿਲਾਂ 3000 ਦੀ ਦਵਾਈ ਤੀ, ਹੁਣ 700, 600 ਇਹਦੇ ਵਿੱਚ ਹੀ ਹੈ।
ਮਹੀਨੇ ਦੀ?
ਮਹੀਨੇ ਦੀ।
ਕਿੰਨਾ, 2300 ਬਚਦਾ?
ਹਾਂਜੀ।
Very good.
ਔਰ ਦਵਾਈ ਦਾ ਅਸਰ ਵੀ ਸੇਮ ਹੈ, ਕੋਈ ਫਰਕ ਵੀ ਨਹੀਂ ਹੈ।
ਅਸਰ ਵੀ ਹੈ, ਹੈ ਨਾ?
ਹਾਂ, ਸੇਮ ਹੈ।
Thank you.
ਪਿਆਰੇ ਦਰਸ਼ਕੋ ਨਮਸਕਾਰ। ਇਸ ਵੇਲੇ ਮੈਂ ਸਰਕਾਰੀ ਹਸਪੀਟਲ ਦੇ ਸਾਹਮਣੇ ਖੜ੍ਹਾ, ਜਿੱਥੇ ਕਿ ਅੱਜ ਦੇ ਸਮੇਂ ਦੇ ਵਿੱਚ ਬਿਮਾਰੀਆਂ ਦਾ ਇੰਨਾ ਜ਼ਿਆਦਾ ਜਾਲ ਵਿਛਿਆ ਹੋਇਆ ਹੈ ਤੇ ਜਦੋਂ ਵੀ ਅਸੀਂ ਕਿਸੇ ਵੀ ਡਾਕਟਰ ਦੇ ਪਾਸ ਜਾਂਦੇ ਹਾਂ ਤਾਂ ਉਹ ਮਹਿੰਗੀ ਤੋਂ ਮਹਿੰਗੀ ਦਵਾਈ ਲਿਖ ਦਿੰਦੇ ਨੇ, ਜਿਹੜਾ ਕਿ ਆਮ ਲੋਕਾਂ ਨੂੰ ਜਿਸ ਨੂੰ ਲੈਣ ਵਾਲੇ ਬਹੁਤ ਮੁਸ਼ਕਲ ਆਉਂਦੀ ਹੈ, ਕਿਉਂਕਿ ਗਰੀਬੀ ਦੀ ਹਾਲਤ ਦੇ ਵਿੱਚ ਮਹਿੰਗੀਆਂ ਦਵਾਈਆਂ ਲੈਣੀਆਂ ਬੜੀਆਂ ਮੁਸ਼ਕਲ ਹੁੰਦੀਆਂ ਨੇ। ਸਰਕਾਰੀ ਹਸਪੀਟਲ ਦੇ ਸਾਹਮਣੇ ਹੈ ਜੀ, ਸਾਹਮਣੇ ਦੇਖ ਲਓ ਗੇਟ ਹੈ ਇਹ ਜਿਹੜਾ ਬਿਲਕੁਲ ਦੁਕਾਨ ਜਿਹੜੀ ਇੱਧਰ ਮੈਂ ਦੁਕਾਨ ਤੇ ਨਿਗਾਹ ਮਾਰਾਂਗਾ, ਆ ਸਾਹਮਣੇ ਦੁਕਾਨ ਹੈ, ਦੁਕਾਨ ਦਾ ਨਾਮ ਹੈਗਾ ਕਾਲੀਆ ਮੈਡੀਕਲ ਸਟੋਰ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਲੀਆ ਮੈਡੀਕਲ ਸਟੋਰ। ਇਸ ਮੈਡੀਕਲ ਸਟੋਰ ਦੀ ਆਪਾਂ ਇੱਕ ਖਾਸੀਅਤ ਦੱਸਣ ਜਾ ਰਹੇ ਹਾਂ, ਕਿਉਂਕਿ ਵੈਸੇ ਤਾਂ ਮੈਡੀਕਲ ਸਟੋਰ ਇੱਥੇ ਬਹੁਤ ਖੁੱਲ੍ਹੇ ਹੋਏ ਹੈ, ਪਰ ਲੇਕਿਨ ਇਸ ਮੈਡੀਕਲ ਦੀ ਸਟੋਰ ਦੀ ਜਿਹੜੀ ਇੱਕ ਖਾਸ ਖਾਸੀਅਤ ਹੈ ਕਿ ਜਿਹੜੀਆਂ ਦਵਾਈਆਂ ਜਿਹੜੀਆਂ ਬਾਹਰ ਕਿਸੇ ਦਾ 100 ਰੁਪਏ ਦਾ ਪੱਤਾ, ਕੋਈ 250 ਦਾ ਪੱਤਾ, ਇੱਥੇ 10, 12, 15 ਰੁਪਏ ਦੇ ਰੇਟ ਤੱਕ ਜਿਹੜਾ ਪੱਤਾ ਮਿਲਦਾ ਹੈ। ਉਹ ਕਿਹੜੀਆਂ ਕਿਹੜੀਆਂ ਦਵਾਈਆਂ ਹੈ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਮੈਡੀਕਲ ਸਟੋਰ ਦੇ ਮਾਲਿਕ ਤੋਂ। ਆਓ ਚੱਲਦੇ ਹਾਂ ਅੰਦਰ। ਅਸੀਂ ਦੁਕਾਨ ਦੇ ਅੰਦਰ ਪਹੁੰਚ ਚੁੱਕੇ ਹਾਂ। ਦੁਕਾਨ ਦੇ ਵਿੱਚ ਦਵਾਈਆਂ ਦਾ ਪਹਿਲਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਬਿਲਕੁਲ ਦਵਾਈਆਂ ਜਿਹੜੀਆਂ ਹਰ ਦਵਾਈ ਦੀ ਮੈਂ ਦੇਖ ਰਿਹਾ ਕਿ ਦਵਾਈਆਂ ਜਿਹੜੀਆਂ ਮਿਲ ਰਹੀਆਂ ਨੇ ਤੇ ਇਹ ਦਵਾਈਆਂ ਕਿਹੜੀਆਂ ਨੇ, ਕਿੰਨੀਆਂ ਕੁ ਸਸਤੀਆਂ ਮਿਲਦੀਆਂ ਨੇ। ਸਾਡੇ ਨਾਲ ਭਾਈ ਸਾਹਿਬ ਦੁਕਾਨ ਦੇ ਮਾਲਿਕ ਨੇ ਕਾਲੀਆ ਸਾਹਿਬ। ਕਾਲੀਆ ਸਾਹਿਬ ਨਮਸਕਾਰ ਜੀ। ਹੋਰ ਸੁਣਾਓ? ਕਾਫੀ ਸੁਣਦੇ ਸੀਗੇ ਆਪਾਂ ਵੀ ਇੱਕ ਦੁਕਾਨ ਹੈ ਹਸਪਤਾਲ ਦੇ ਸਾਹਮਣੇ ਵੀ ਬਹੁਤ ਹੀ ਘੱਟ ਰੇਟਾਂ 'ਚ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ, ਤੇ ਪਹਿਲਾਂ ਤਾਂ ਦੱਸੋ ਜਰਾ ਵੀ ਦਵਾਈਆਂ ਇਸ ਦੀਆਂ ਘੱਟ ਰੇਟਾਂ 'ਚ ਕਿਉਂ ਦਿੱਤੀਆਂ ਜਾਂਦੀਆਂ, ਕਿਤੇ ਹਲਕੀਆਂ ਤੇ ਨਹੀਂ ਦਵਾਈਆਂ ਹੈਗੀਆਂ?
ਨਹੀਂ ਨਹੀਂ ਸਰ, ਮੈਂ ਪਹਿਲਾਂ ਤਾਂ RTV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਸਾਡੀ ਜਿਹੜੀ ਦਵਾਈ ਹੈ, ਇਹ ਸਸਤੀ ਦਾ ਕਾਰਨ ਇਹ ਹੈ ਕਿ ਸਾਡਾ ਜਿੱਥੇ ਬਣਦੀ ਹੈ, ਮੈਨੂਫੈਕਚਰ ਹੁੰਦੀ ਹੈ, ਉਹ ਡਾਇਰੈਕਟ ਸਾਡੇ ਸਟੋਰ 'ਤੇ ਆਉਂਦੀ ਹੈ। ਮਤਲਬ ਕਹਿਣ ਦਾ ਭਾਵ ਪੰਜਾਬੀ 'ਚ ਆਪਾਂ ਕਹਿੰਦੇ ਹਾਂ ਕਿ ਵਿੱਚ ਆਪਣਾ ਕੋਈ ਥਰਡ ਪਾਰਟੀ ਨਹੀਂ ਹੈਗੀ, ਜਿੱਥੇ ਬਣਨੀ ਆ ਤਾਂ ਸਿੱਧਾ ਆਪਣੇ ਡਾਇਰੈਕਟ ਕਾਊਂਟਰ 'ਤੇ ਆਉਣੀ।
ਕੋਈ ਡਿਸਟ੍ਰੀਬਿਊਟਰ ਜਾਂ ਹੋਰ ਕੋਈ ਹੋਲਸੇਲਰ ਨਹੀਂ ਹੈ ਇਹਦੇ ਵਿੱਚ?
ਕੋਈ ਵਿੱਚ ਸਰ ਉਹ ਨਹੀਂ ਹੈਗਾ, ਕਿਸੇ ਦੀ ਥਰਡ ਪਾਰਟੀ ਐਂਟਰੈਂਸ ਨਹੀਂ ਹੈਗੀ। ਜਿੱਥੇ ਬਣਨੀ ਆ ਡਾਇਰੈਕਟ ਸਾਡੇ ਸਟੋਰ 'ਤੇ ਆਉਣੀ ਆ। ਮਤਲਬ ਉਹਦੇ ਨਾਲ ਫਿਰ ਕਾਫੀ ਖਰਚਾ ਬਚ ਜਾਂਦਾ ਕੰਪਨੀ ਦਾ, ਵਿੱਚ ਡਿਸਟਰੀਬਿਊਟਰ ਹੋ ਗਏ, ਹੋਲਸੇਲਰ ਹੋ ਗਏ, ਉਹ ਕਾਫੀ ਖਰਚੇ ਕੱਢ ਕੇ ਉਹ ਸਿੱਧਾ ਫਾਇਦਾ ਫਿਰ ਆਪਾਂ ਕਸਟਮਰ ਨੂੰ ਦਿੰਦੇ ਹਾਂ।
ਭਾਵੇਂ ਕਿ ਦਵਾਈਆਂ ਜਿਹੜੀਆਂ ਸਰਕਾਰੀ ਤੌਰ ਤੇ ਵੀ ਸਸਤੀਆਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਤੁਸੀਂ ਜਿਹੜੀ ਇੱਕ ਅਲੱਗ ਅਲੱਗ ਪਹਿਲ ਕੀਤੀ ਗਈ ਹੈ, ਇਹ ਦਵਾਈਆਂ ਜਿਹੜੀਆਂ ਵਾਕਈ ਕੰਪਨੀ ਦੀਆਂ ਦਵਾਈਆਂ, ਸਿੱਧੀਆਂ ਦਵਾਈਆਂ?
ਜੀ ਸਰ, ਇਹ ਕੰਪਨੀ ਆ ਆਪਣੀ ਵਧੀਆ ਕੰਪਨੀ ਆ, ਆਪਾਂ ਜ਼ੀ ਲੈਬ ਦੀ ਕੰਪਨੀ ਆ, ਇਹ ਬਹੁਤ ਹੀ ਵਧੀਆ ਕੰਪਨੀ ਆ। ਅਤੇ ਕੰਪਨੀ ਐ ਨਹੀਂ ਕਿ ਇਹ ਸਸਤੀ ਆ ਅਤੇ ਇਹਦਾ ਅਸਰ ਨਹੀਂ ਹੋਊਗਾ ਅਤੇ ਫਲਾਣਾ। ਆਪਣੇ ਕੋਲ ਇਸ ਕੰਪਨੀ ਨੂੰ ਆਪਣਾ ਅਵਾਰਡ ਵੀ ਮਿਲ ਚੁੱਕਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਇਆ ਕੁਆਲਿਟੀ ਪ੍ਰੋਡਕਟਸ 'ਚੋਂ, ਸਿਰਫ ਜੋ ਕਿ ਮਿਲਿਆ ਆਪਾਂ ਨੂੰ ਪ੍ਰੈਜ਼ੀਡੈਂਟ ਪ੍ਰਣਬ ਮੁਖਰਜੀ ਵੱਲੋਂ ਆਪਾਂ ਨੂੰ ਮਿਲ ਚੁੱਕਾ ਇਸ ਵੱਲੋਂ। ਅਤੇ ਆਪਾਂ ਨੂੰ ਬੇਝਿਜਕ ਹੋ ਕੇ ਐਂ ਸੋਚਣਾ ਚਾਹੀਦਾ ਕਿ ਇਹ ਪਾਸ ਨਹੀਂ, ਆਪਾਂ ਕਿਹੜਾ ਕਿਤੇ ਦੂਰ ਬੈਠੇ ਹਾਂ, ਸਾਹਮਣੇ ਸਿਵਲ ਹਸਪੀਟਲ ਦੇ ਬੈਠੇ ਹਾਂ ਕਿ ਆਪਾਂ ਦਵਾਈ ਪੂਰੀ ਜੈਨੂਅਨ ਦੇ ਰਹੇ ਹਾਂ। ਆਪਣੇ
ਅੱਛਾ, ਇੱਕ ਗੱਲ ਹੋਰ ਹੈ, ਅਸੀਂ ਅਕਸਰ ਸੁਣਦੇ ਹਾਂ ਕਿ ਡਾਕਟਰ ਜਿਹੜੇ ਅੰਦਰ ਹਸਪੀਟਲ ਦੇ ਵਿੱਚ ਹੁੰਦੇ ਆ, ਉਹ ਦਵਾਈਆਂ ਲਿਖਦੇ ਆ, ਲੇਕਿਨ ਸਪੈਸ਼ਲ ਦਵਾਈ ਜਿਹੜੀ ਕਿ ਦਵਾਈ ਤਾਂ ਬਹੁਤ ਮਹਿੰਗੀ ਦਵਾਈ ਹੁੰਦੀ ਹੈ, ਉਹੀ ਲਿਖਦੇ ਆ। ਕਿਆ ਜਿਹੜੇ ਦਵਾਈ ਜੇ ਕਿਤੇ ਅਚਾਨਕ ਗਾਹਕ ਤੁਹਾਡੇ ਕੋਲ ਆ ਜਾਂਦਾ ਹੈ ਉਹੀ ਪਰਚੀ ਲੈ ਕੇ, ਤਾਂ ਸੇਮ ਦਵਾਈ ਉਹ ਮਿਲ ਜਾਂਦੀ ਹੈ?
ਜੀ, ਜਿਹੜੀ ਅੰਦਰ ਡਾਕਟਰ ਲਿਖਦੇ ਆ ਉਹ ਵੀ ਸਾਡੇ ਕੋਲ ਸਾਰੀ ਮੈਡੀਸਨ ਹੈਗੀ ਆ। ਉਹ ਲੋਕਾਂ ਦੇ ਉੱਪਰ ਡਿਪੈਂਡ ਕਰਦਾ। ਹੁਣ ਕਈ ਹੁੰਦੇ ਆ ਆਪਣਾ, ਚਲੋ ਕਹਿਣਾ ਨੀ ਚਾਹੀਦਾ, ਰੋਪੜ ਸ਼ਹਿਰ ਆ, ਵਿਚਾਰਾ ਦੁਖੀ ਹੋ ਆਉਂਦਾ ਹਰ ਕੋਈ, ਸਭ ਨੂੰ ਦਵਾਈ ਸਸਤੀ ਮਿਲ ਜੇ ਤਾਂ ਸਭ ਤੋਂ ਵਧੀਆ ਸੋਨੇ ਤੇ ਸੁਹਾਗਾ ਵਾਲਾ ਕੰਮ ਹੋ ਜਾਂਦਾ। ਜਿਹੜੀ ਦਵਾਈ ਉਹਨਾਂ ਨੇ ਲਿਖਤੀ, ਜੇ ਤਾਂ ਡਾਕਟਰ ਚਾਹੁੰਦੇ ਆ ਆਪਾਂ ਨੂੰ ਉਹ ਵੀ ਡਾਕਟਰ ਵਾਲੀ ਵੀ ਮਿਲ ਜਾਂਦੀ, ਉਹ ਵੀ ਘੱਟ ਰੇਟਾਂ 'ਤੇ ਦਿੰਦੇ ਹਾਂ ਅਸੀਂ। ਜੇ ਉਹਨਾਂ ਨੂੰ ਥੋੜ੍ਹੀ ਸਸਤੀ ਚਾਹੀਦੀ ਹੈ, ਜੇ 100 ਵਾਲਾ ਪੱਤਾ ਸਾਡੇ ਕੋਲ ਉਹ 10 ਰੁਪਏ 'ਚ ਵੀ ਸੇਮ ਉਸੇ ਕੁਆਲਿਟੀ ਉਹ 'ਚ ਪਿਆ। ਉਹ ਵੀ ਗਾਹਕ ਦੀ ਜੇਬ ਲੋ ਕਰਦੀ ਹੈ ਕਿ ਅਸੀਂ 10 ਵਾਲਾ ਲੈਣਾ, ਜੇ 100 ਵਾਲਾ ਚਾਹੀਦਾ ਸਾਡੇ ਕੋਲ 100 ਵਾਲਾ ਵੀ ਪਿਆ, 10 ਵਾਲਾ ਚਾਹੀਦਾ, ਮੀਡੀਅਮ ਚਾਹੀਦਾ, ਜਿਹੜੀ ਰੇਂਜ ਉਹਨਾਂ ਨੂੰ ਚਾਹੀਦੀ ਉਹਨਾਂ ਨੂੰ ਮਤਲਬ ਖਾਲੀ ਹੱਥ ਨਹੀਂ ਤੋਰਾਂਗੇ, ਸਾਡੇ ਕੋਲ ਸਾਰੀ ਰੇਂਜ ਪਈ ਹੈ।
ਅੱਛਾ, ਦੂਜੀ ਗੱਲ ਇੱਕ ਹੋਰ ਹੈ ਵੀ ਕੋਈ ਜਿਹੜੀਆਂ ਜੈਨੂਅਨ ਦਵਾਈਆਂ ਜਿਹੜੀਆਂ ਹੁੰਦੀਆਂ ਅਕਸਰ ਵਰਤੀਆਂ ਜਾਂਦੀਆਂ ਹੈਗੀਆਂ, ਉਹਨਾਂ ਦਾ ਕੋਈ ਡਿਫਰੈਂਟ ਦੱਸਿਓ ਜਰਾ ਵੀ ਬਾਹਰ ਕੋਈ ਪੱਤਾ ਕਿੰਨੇ ਦਾ ਮਿਲਦਾ ਤੇ ਤੁਹਾਡੇ ਕੋਲ ਕਿੰਨਾ ਮਿਲਦਾ ਕੋਈ ਇਸ?
ਸਰ ਮੈਂ ਕਹਿੰਦਾ ਕਿ ਆਪਣੇ ਕੋਲ ਸਾਰਾ ਜੈਨਿਕ ਸਟੋਰ ਆ, ਸਾਰੀ ਜੈਨਿਕ ਮੈਡੀਸਨਸ ਪਈਆਂ ਆਪਣੇ ਕੋਲ। ਬਾਹਰ ਜਿਵੇਂ ਤੁਸੀਂ ਲਾ ਲਓ, ਕੋਈ ਵੀ ਮੈਡੀਸਨ ਲਾ ਲਓ, ਜੇ 150 ਰੁਪਏ ਦਾ ਪੱਤਾ ਉਹ ਤਕਰੀਬਨ ਜੇ ਆਪਾਂ ਜੀ ਲੈਬ ਕੰਪਨੀ ਦਾ ਲੈਂਦੇ ਹਾਂ, ਉਹ ਸਿਰਫ ਸਾਡੇ ਕੋਲ 15 ਕੁ ਰੁਪਏ ਦਾ ਮਿਲ ਜਾਏਗਾ। ਮਤਲਬ 90% ਤੱਕ ਛੂਟ ਹੈ। ਜੇ ਕਿਸੇ ਨੇ ਜੀ ਦੀ ਨਹੀਂ ਲੈਣੀ ਮੈਡੀਸਨ, ਜੇ ਕਿਸੇ ਹੋਰ ਕੰਪਨੀ ਦੀ ਵੀ ਚਾਹੁੰਦਾ, ਜੇ ਕੋਈ ਕਹਿੰਦਾ ਮੈਂ ਜੀ ਦੀ ਲੈਣੀ, ਮੈਂ ਸਿਪਲਾ ਦੀ ਲੈਣੀ ਆ, ਮੈਂ ਰਣਵੈਕਸੀ ਦੀ ਲੈਣੀ ਆ, ਅਸੀਂ ਉਹ 'ਤੇ ਵੀ ਉਹਨੂੰ ਘੱਟੋ ਘੱਟ 70-80% ਦਾ ਡਿਸਕਾਊਂਟ ਦੇ ਦਿੰਦੇ ਹਾਂ। ਹੁਣ ਜੇ ਲਾ ਲਓ ਤੁਸੀਂ ਤਜਰਬਾ, ਕੋਈ ਆ ਦਵਾਈ ਪਈ ਹੈ, ਮੈਂ ਨਹੀਂ ਕਹਿੰਦਾ ਜੀ ਦੀ ਹੈ, ਕਿਸੇ ਹੋਰ ਕੰਪਨੀ ਦੀ ਹੈ, ਗੈਸ ਦਾ ਪੱਤਾ ਪੈਂਟੋਪ੍ਰਜੋਲ, ਇਹਤੇ 138 ਰੁਪਏ ਲਿਖਿਆ ਵਾ। ਅਸੀਂ ਇਹ ਵੀ ਬੰਦੇ ਨੂੰ 20-25 ਰੁਪਏ ਦਾ ਦੇ ਕੇ ਖੁਸ਼ ਕਰ ਦਿੰਦੇ ਹਾਂ ਕਿ ਐ ਨਹੀਂ ਕਿ ਅਸੀਂ ਬਹੁਤਾ ਜ਼ਿਆਦਾ ਉਹ ਰੱਖਿਆ ਵਾ।
ਸਰ, ਦੂਸਰੇ ਸਟੋਰਾਂ ਤੇ ਕਿੰਨੇ ਕੁ ਦਾ ਮਿਲਦਾ ਹੋਣਾ ਇਹ?
ਸਰ ਹੁਣ ਮੈਂ ਕਿਸੇ ਬਾਰੇ ਕਹਿ ਨਹੀਂ ਸਕਦਾ, ਦੇ ਦਿੰਦੇ ਹਾਂ, ਅਗਲੇ ਦੀ ਮਰਜ਼ੀ ਆ ਹੁਣ।
ਚਲੋ, ਕਹਿਣ ਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ ਸਸਤਾ ਮਿਲਦਾ, ਬਾਕੀ ਕਿਹੜੇ ਰੇਟ ਕੋਈ ਵੇਚਦਾ ਸਾਨੂੰ ਨਹੀਂ ਪਤਾ ਮਤਲਬ ਹੈਗਾ।
ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ, ਆਪਾਂ ਮਤਲਬ ਕਿ ਗਾਹਕ ਨੂੰ ਨਿਰਾਸ਼ ਕਰਕੇ ਨਹੀਂ ਭੇਜਣਾ, ਸਾਡੇ ਕੋਲ ਸਾਰਾ ਮਾਲ ਹੈਗਾ।
ਅੱਛਾ, ਦੂਜੀ ਗੱਲ ਇੱਕ ਹੋਰ ਹੈ, ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਦਵਾਈਆਂ, ਜਿਵੇਂ ਕਿ ਅੱਜ ਕੱਲ੍ਹ ਥਾਇਰਾਇਡ ਦੀ ਦਵਾਈ ਖਾਂਦੇ ਆ ਜ਼ਿਆਦਾ ਲੋਕੀ, ਬਲੱਡ ਪ੍ਰੈਸ਼ਰ ਦੀ ਖਾਂਦੇ ਆ, ਸ਼ੂਗਰ ਦੀ ਖਾਂਦੇ ਆ, ਇਹ ਦਵਾਈਆਂ ਜਿਹੜੀਆਂ ਅਕਸਰ ਦੂਸਰੇ ਮੈਡੀਕਲ ਸਟੋਰ ਨਾਲੋਂ ਕਿੰਨੀ ਕੁ ਸਸਤੀ ਹੈ?
ਸਰ, ਥਾਇਰਾਇਡ ਦੀ ਤਾਂ ਤੁਸੀਂ ਸ਼ੂਗਰ ਹੋ ਗਿਆ, ਬਹੁਤ ਵਧੀਆ ਗੱਲ ਕੀਤੀ। ਸਾਡੇ ਕੋਲ ਤਾਂ ਡੇਲੀ ਸ਼ੂਗਰ ਹੋ ਗਿਆ, ਗੈਸਟ੍ਰਿਕ 'ਚ ਹੋ ਗਿਆ, ਡਾਇਬਟਿਕ ਦੇ ਪੇਸ਼ੈਂਟ ਇੰਨੇ ਜ਼ਿਆਦਾ ਆਉਂਦੇ ਆ ਤੇ ਮਤਲਬ ਕਿ ਜਿਹੜਾ ਪੇਸ਼ੈਂਟ ਆਪਣੇ ਕੋਲ ਸ਼ੂਗਰ ਦਾ ਬਾਹਰ 150-200 ਰੁਪਏ ਦਾ ਪੱਤਾ ਲੈ ਲੈਂਦਾ, ਉਹ ਸਾਡੇ ਕੋਲ 22 ਰੁਪਏ ਤੋਂ ਸ਼ੁਰੂ ਹੋ ਜਾਂਦਾ ਪੱਤਾ। ਤੇ ਰਿਜ਼ਲਟ ਵਾਈਜ਼ ਨੋ ਡਾਊਟ ਸਾਡੇ ਕੋਲ ਕਾਫੀ ਪੇਸ਼ੈਂਟ, 5 ਸਾਲ ਹੋ ਗਏ ਸਾਨੂੰ ਇਹ ਖੋਲੀ ਨੂੰ, ਤੇ ਮੈਂ ਕਹਿੰਦਾ ਜੀ 5 ਸਾਲ ਤੋਂ ਰੈਗੂਲਰ ਪੇਸ਼ੈਂਟਸ ਲੱਗੇ ਹੋਏ ਆ ਤੇ ਡੇਲੀ ਉਹਨਾਂ ਦੀ ਮੈਡੀਸਨ ਜਾਂਦੀ ਆ। ਇਹ ਮਹੀਨੇ ਦਾ ਪੱਕਾ ਹੀ, ਜਿੱਥੇ ਉਹ ਇੱਕ ਪੱਤਾ ਮਿਲਣਾ ਉਹਨਾਂ ਨੂੰ ਬਾਹਰੋਂ, ਸਾਡੇ ਕੋਲ ਪੂਰਾ ਡੱਬਾ ਮਿਲ ਜਾਂਦਾ ਉਸ ਰੇਂਜ 'ਚ।
ਹਫ਼ਤੇ ਦੀ ਲੈਣ ਦੇ ਬਜਾਏ ਉਹ ਮਹੀਨੇ ਮਹੀਨੇ ਦੀ ਇਕੱਠੀ ਲੈ ਲੈਂਦੇ ਹੋਣੇ।
ਜੀ, ਤੁਸੀਂ ਆਹ ਚੈੱਕ ਕਰ ਸਕਦੇ ਹੋ, ਦੇਖੋ ਸਾਡੇ ਪੱਕੇ ਕਸਟਮਰਸ ਲੱਗੇ ਹੋਏ ਆ। ਇੱਕ ਕਿਸੇ ਦੀ PGI ਤੋਂ ਮੈਡੀਸਨ ਚੱਲਦੀ ਹੈ, ਕਿਸੇ ਦਾ 32 ਤੋਂ ਚੱਲਦੀ ਹੈ। ਇਹ ਸਭ ਰਿਕਾਰਡ ਕੀਤੇ ਹੋਏ ਆ ਅਸੀਂ। ਜਿੱਦਾਂ ਹੀ ਮਹੀਨਾ ਖਤਮ ਹੁੰਦਾ ਜਾਂ ਕੁਛ ਹੁੰਦਾ, ਅਗਲਿਆਂ ਦੇ ਕਾਲ ਆ ਜਾਂਦੇ ਤੇ ਅਸੀਂ ਮੈਡੀਸਨ ਪੈਕ ਕਰ ਦਿੰਦੇ। ਸਾਡੀ ਮੈਡੀਸਨ ਬਾਹਰ ਵੀ ਜਾਂਦੀ ਹੈ, ਕੋਈ ਜ਼ਰੂਰੀ ਨਹੀਂ ਕਿ ਉਰੇ ਲੋਕਲ ਰੋਪੜ 'ਚ।
ਉਹ ਵੀ ਸੁਵਿਧਾ ਹੈਗੀ ਹੈ, ਜੇਕਰ ਕੋਈ ਪੇਸ਼ੈਂਟ ਤੁਹਾਡੇ ਕੋਲ ਨਹੀਂ ਆ ਪਾਉਂਦਾ, ਤੁਹਾਡੇ ਦਵਾਈ ਜਿਹੜੀ ਕੋਰੀਅਰ ਦੇ ਥਰੂ ਜਾਂ ਕਿਸੇ ਤਰ੍ਹਾਂ ਤੋਂ ਚੱਲ ਜਾਂਦੀ ਹੈ?
ਜੀ, ਅਸੀਂ ਸਰ ਮੈਡੀਸਨ ਸਾਡੀ ਕਾਫੀ ਜ਼ਿਆਦਾ ਬਾਹਰ ਫੋਰਨ ਕੰਟਰੀਜ਼ 'ਚ ਵੀ ਜਾਂਦੇ ਹਾਂ। ਹੁਣ ਕਈ ਜਿਨ੍ਹਾਂ ਨੇ ਆਉਣਾ ਹੁੰਦਾ, ਉਹ ਇਕੱਠੀ 6-6 ਮਹੀਨੇ ਦੀ ਲੈ ਜਾਂਦੇ ਆ। ਲੌਂਗ ਐਕਸਪਾਇਰੀ ਹੁੰਦੀ ਹੈ ਜਿਨ੍ਹਾਂ ਦੀ 3-3 4-4 ਸਾਲ ਦੀ, ਉਹ ਫਿਰ ਕਈ ਇਕੱਠੇ ਸ਼ਾਰਟ ਟਾਈਮ ਲਈ ਜਾਂਦੇ ਆ 3-3 ਮਹੀਨੇ ਲਈ ਬਾਹਰ, ਉਹ ਸਭ ਸਾਡੇ ਤੋਂ ਮਿਲ ਜਾਂਦੀ ਆ ਤੇ ਪੈਕ ਕਰਾ ਕੇ ਲੈ ਜਾਂਦੇ ਆ ਉਹ। ਜੇ ਕਈ ਨਹੀਂ ਪਹੁੰਚ ਸਕਦੇ ਸਾਡੇ ਕੋਲ, ਅਸੀਂ ਉਹਨਾਂ ਨੂੰ ਵੀ ਕੋਰੀਅਰ ਕਰਵਾ ਕੇ ਭੇਜ ਦਿੰਦੇ ਹਾਂ।
ਤੁਸੀਂ ਅਗਰ ਤੁਹਾਡੇ ਨੰਬਰ ਜਿਹੜਾ ਤੁਹਾਡੇ, ਮੈਂ ਬਿਲਕੁਲ ਤੁਹਾਡਾ ਜਿਹੜਾ ਨੰਬਰ ਚੱਲ ਥੱਲੇ ਚੱਲ ਰਿਹਾ, ਉਸ ਨੰਬਰ ਦੇ ਉੱਤੇ WhatsApp ਦੇ ਰਾਹੀਂ ਵੀ ਤੁਸੀਂ ਕਿਸੇ ਵੀ ਪੱਤੇ ਨੂੰ ਕੋਈ ਦਵਾਈ ਦਾ ਜਿਹੜਾ ਨਾਮ ਵਗੈਰਾ ਭੇਜਦੇ ਆ ਤਾਂ ਤੁਸੀਂ ਦਵਾਈ ਉਹਨਾਂ ਨੂੰ ਪ੍ਰੋਵਾਈਡ ਕਰਾ ਸਕਦੇ ਹੋ ਕਿਤੇ ਵੀ?
ਹਾਂਜੀ, ਸ਼ੋਰ ਸਰ, ਮੈਂ ਕਹਿੰਦਾ ਕਿ ਲਿਖਤ 'ਚ ਗਾਰੰਟੀ ਦਿੰਦਾ ਮੈਂ, ਸਾਡੀ ਦਵਾਈ ਦੀ ਕੁਆਲਿਟੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਸਾਡੀ ਇੰਨਾ ਹੀ ਵਧੀਆ ਕੁਆਲਿਟੀ ਹੈ ਮੈਡੀਸਨ ਦੀ, ਤੁਸੀਂ ਗੱਲ ਛੱਡ ਦਿਓ।
ਆਪਣਾ ਕੋਈ ਇਹੋ ਜਿਹਾ ਨੰਬਰ ਕੋਈ ਜਿਹੜਾ ਹਰ ਵੇਲੇ ਤੁਹਾਡਾ ਵੀ ਕਸਟਮਰ ਨੂੰ ਯੂਜ਼ ਕਰਦਾ ਹੋਵੇ?
ਹਾਂਜੀ, ਸ਼ੋਰ, ਮੈਂ ਸਰ ਤੁਹਾਨੂੰ ਦੱਸ ਵੀ ਦਿੰਦਾ, 97308, ਇੱਕ ਸੈਕਿੰਡ, ਮੈਂ ਤੁਹਾਨੂੰ ਦਿਖਾਉਂਦਾ। ਚਲੋ ਸਰ, ਇਹ ਮੇਰਾ ਕਾਰਡ ਹੈ, 80138721, 9780138721। ਇਹ ਮੈਂ ਜ਼ਰੂਰ ਤੁਹਾਨੂੰ ਦਵਾਂਗਾ ਵੀ ਨੰਬਰ, ਤੁਸੀਂ ਨੀਚੇ ਮੈਂਸ਼ਨ ਵੀ ਕਰ ਦਿਓ ਤਾਂ ਕਿ ਤੁਹਾਡੀ ਹੈਲਪ ਹੋ ਸਕੇ ਕਾਫੀ ਜਣਿਆਂ ਦੀ। ਤੇ ਬਾਕੀ ਸਰ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਕਾਫੀ ਜ਼ਿਆਦਾ ਵੈਰਾਈਟੀ ਹੈ, ਸਕਿਨ ਦੀ ਲਾ ਲਓ, ਡਾਇਬਟਿਕਸ ਦੀ ਲਾ ਲਓ, ਸ਼ੂਗਰ ਦੀ ਲਾ ਲਓ, ਕਿਸੇ ਵੀ ਚੀਜ਼ ਦੀ ਲਾ ਲਓ ਤੁਸੀਂ, ਸਾਡੇ ਕੋਲ ਸਾਰੇ ਪ੍ਰੋਡਕਟਸ ਅਵੇਲੇਬਲ ਆ। ਜਿਹੜੀ ਮੈਡੀਸਨ ਸਾਡੇ ਕੋਲ ਨਹੀਂ ਹੁੰਦੀ, ਅਸੀਂ ਉਹ ਵੀ ਪ੍ਰੋਵਾਈਡ ਕਰਵਾ ਕੇ ਦਿੰਦੇ ਆ ਪੇਸ਼ੈਂਟਸ ਨੂੰ। ਕਈ ਵਿਚਾਰੇ ਹੁੰਦੇ ਆ ਕਿ ਦੂਰੋਂ ਆਉਂਦੇ ਆ ਉਮੀਦਾਂ ਲਾ ਕੇ ਕਿ ਨਹੀਂ ਹੈਗੀ ਸਾਡੇ ਕੋਲ, ਨਹੀਂ ਮਿਲੀ। ਈਵਨ ਕਿ ਸਾਡੀ ਮੈਡੀਸਨ ਪਿੱਛੇ ਥੋੜ੍ਹਾ ਜਿਹਾ ਸ਼ਾਰਟ ਹੋ ਗਈ ਸੀਗੀ, ਉਹ ਸਾਡੀ ਆਰਮੀ ਨੂੰ ਸਪਲਾਈ ਜਾਣ ਲੱਗ ਗਈ ਸੀਗੀ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਨਿਰਾਸ਼ ਹੋਏ ਪੇਸ਼ੈਂਟ ਸਾਡੇ ਨਾਲ, ਪਰ ਹੁਣ ਸਾਡੇ ਕੋਲ ਵੈਰਾਈਟੀ ਪੂਰੀ ਆ ਤੇ ਜਦੋਂ ਮਰਜ਼ੀ ਆ ਕੇ ਵਿਜ਼ਿਟ ਕਰ ਸਕਦੇ ਸਾਡੇ ਕੋਲ।
ਸ਼ਾਪ ਦੇ ਉੱਤੇ ਤੁਸੀਂ ਖੁਦ ਹੈਂਡਲ ਕਰਦੇ ਜਾਂ ਤੁਹਾਡੇ ਨਾਲ ਤੁਹਾਡੇ
ਨਹੀਂ ਸਰ, ਮੈਂ ਖੁਦ ਫਾਰਮਾਸਿਸਟ ਹਾਂ, ਮੈਂ ਖੁਦ ਵੀ ਬੈਠਾ ਹੁੰਦਾ, ਮੇਰੇ ਫਾਦਰ ਸਾਹਿਬ ਆ, ਇਹ ਵੀ ਖੁਦ ਫਾਰਮਾਸਿਸਟ ਨੇ ਤੇ ਸਾਡੇ ਕੋਲ ਬ੍ਰਦਰ ਆ ਮੇਰਾ ਛੋਟਾ, ਇਹ ਸਟਾਫ ਹੈ, ਇਹ ਵੀ ਫਾਰਮਾਸਿਸਟ ਆ। ਅਸੀਂ ਸਾਰੇ ਫਾਰਮਾਸਿਸਟ ਹੀ ਹੁੰਦੇ ਹਾਂ।
ਚਲੋ ਫਾਦਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਹੈ?
ਬਹੁਤ ਵਧੀਆ ਸਰ।
ਫਿੱਟ ਹੈ ਬਿਲਕੁਲ?
ਜੀ ਬਿਲਕੁਲ।
ਅੱਛਾ, ਇੱਥੇ ਸਟੋਰ ਤੁਸੀਂ ਸ਼ੁਰੂਆਤ ਕਰੀ?
ਜੀ ਹਾਂ, ਬਿਲਕੁਲ। ਮੈਂ 94 ਤੋਂ ਸ਼ੁਰੂਆਤ ਕੀਤੀ ਹੋਈ ਹੈ ਜੀ, ਫੈਬਰੀ ਤੋਂ। 31ਵਾਂ ਸਾਲ ਜਾ ਰਿਹਾ ਸਟੋਰ ਨੂੰ। ਤੇ ਉਦੋਂ ਤੋਂ ਇਹ ਕੰਸੈਪਟ ਸੀਗਾ ਕਿ ਹਾਂ, ਕਿਉਂ ਨਾ ਸਸਤੀ ਦਵਾਈਆਂ ਤੋਂ ਕੰਮ ਸ਼ੁਰੂ ਕਰਿਆ ਜਾਵੇ, ਪਰ ਇਸ ਉਪਰਾਲੇ ਨੂੰ 5 ਸਾਲ ਤੋਂ 6ਵਾਂ ਸਾਲ ਲੱਗ ਚੁੱਕਿਆ, 5 ਸਾਲ ਹੋ ਚੁੱਕੇ ਆ।
ਪਰ ਲੇਕਿਨ ਇਹ ਤਾਂ ਨਹੀਂ ਹੈ ਵੀ ਕਿਤੇ ਮੈਂ ਜਦੋਂ ਮਹਿੰਗੀਆਂ ਦਵਾਈਆਂ, ਮਹਿੰਗੇ ਪ੍ਰੋਫਿਟ, ਤੁਸੀਂ ਪ੍ਰੋਫਿਟ ਘੱਟ ਹੁੰਦਾ ਵਾ ਇਹਦੇ ਚੋਂ ਮਾਰਜਨ ਦੇ?
ਨਹੀਂ, ਪ੍ਰੋਫਿਟ ਇੱਦਾਂ ਜੀ, ਲਾਇਸੈਂਸ ਮੇਰਾ ਆਪਣਾ ਹੈ, ਸਾਡੀ ਸ਼ਾਪ ਆਪਣੀ ਹੈ, ਹੈ ਨਾ, ਮੈਨ ਪਾਵਰ ਸਾਡੀ ਆਪਣੀ ਹੈ, ਇਹ ਸਭ ਸਾਨੂੰ ਬਚਦਾ ਹੀ ਹੈ। ਇਸ ਕਰਕੇ ਇਹ ਸੇਵਾ ਹੀ ਹੈ।
ਸੇਵਾ ਜ਼ਿਆਦਾ ਹੈ, ਯਾਨੀ ਕਿ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਕਿਉਂਕਿ ਪੈਸੇ ਦਾ ਲਾਲਚ ਨਹੀਂ ਹੈਗਾ ਵੀ ਆਪਾਂ ਬਹੁਤ ਜ਼ਿਆਦਾ ਪੈਸਾ।
ਜੀ। ਨਹੀਂ ਨਹੀਂ, ਬਿਲਕੁਲ ਨਹੀਂ ਹੈ ਜੀ। ਨਹੀਂ ਨਹੀਂ, ਅਸੀਂ ਬਣਾਉਣਾ ਕੁਛ ਨਹੀਂ, ਮਾਲਕ ਨੇ ਬਣਾ ਕੇ ਬਹੁਤ ਕੁਛ ਦਿੱਤਾ ਵਾ। ਠੀਕ ਹੈ ਜੀ, ਇਸ ਕਰਕੇ ਬਹੁਤ ਕੁਛ ਬਣਿਆ ਹੋਇਆ, ਸਭ ਕੁਛ ਬਣਿਆ ਹੋਇਆ।
ਚਲੋ, ਜਦੋਂ ਦਵਾਈ ਲੈਣ ਕੋਈ ਬੰਦਾ ਆਉਂਦਾ ਹੈ ਤਾਂ ਤੁਹਾਡੀ ਦੁਕਾਨ ਤੇ ਆ ਕੇ ਸੰਤੁਸ਼ਟ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਪੈਸੇ ਦੀ ਬੜੀ ਲੋਕੀ ਗਰੀਬੀ ਬਹੁਤ ਜ਼ਿਆਦਾ ਹੈ।
ਸਰ ਬਿਲਕੁਲ ਬਿਲਕੁਲ, ਤੁਹਾਡੀ ਗੱਲ ਮੈਂ ਇੱਕ ਫੋਲੋ ਕਰ ਰਿਹਾ, ਇਹੀ ਗੱਲ ਕਹਿਣ ਲੱਗਿਆ ਕਿ ਮੈਡੀਕਲ ਸਟੋਰ ਤੇ ਕੋਈ ਬੰਦਾ ਬਲੈਸਿੰਗਸ ਨਹੀਂ ਦੇ ਕੇ ਜਾਂਦਾ, ਦੁਖੀ ਹੋ ਕੇ ਜਾਂਦਾ ਨਾ। ਬਟ ਇੱਥੇ ਜਿੰਨੇ ਵੀ ਲੋਕ ਆਉਂਦੇ, ਬਲੈਸਿੰਗਸ ਦੇ ਕੇ ਜਾਂਦੇ ਆ ਕਿ ਪਰਮਾਤਮਾ ਭਲਾ ਕਰੇ ਤੁਹਾਡਾ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਉਹ ਬਲੈਸਿੰਗ ਮੈਨੂੰ ਲੱਗਦਾ ਮੈਡੀਕਲ ਸਟੋਰ ਤੇ ਨਹੀਂ ਮਿਲਦੀ, ਜਿਹੜੀ ਕਿ ਇੱਥੇ ਮਿਲਦੀਆਂ।
ਵੱਡੇ ਵੱਡੇ ਮੈਡੀਕਲ ਸਟੋਰ ਹੁੰਦੇ, ਉਹਨੂੰ ਦੇਖ ਕੇ ਹੀ ਬੰਦਾ ਡਰ ਜਾਂਦਾ।
ਜੀ ਹਾਂ ਹਾਂ, ਲੋਕਾਂ ਨੇ ਆਪਣੇ ਆਪ ਇਹਦਾ ਨਾਮ ਰੱਖਿਆ ਬਾਬੇ ਦਾ ਸਟੋਰ, ਬਾਬੇ ਨਾਨਕ ਦਾ ਸਟੋਰ। ਲੋਕੀ ਪੁੱਛਦੇ ਆ ਕੇ ਬਾਬੇ ਨਾਨਕ ਵਾਲਾ ਸਟੋਰ ਕਿਹੜਾ?
ਅੱਛਾ ਜੀ।
ਫਿਰ ਲੋਕੀ ਦੱਸਦੇ ਆ ਵੀ ਬਾਬੇ ਨਾਨਕ ਵਾਲਾ ਉਹ ਹੈ, ਕਾਲੀਆ ਮੈਡੀਕਲ ਸਟੋਰ ਨੂੰ ਵੀ ਜਾਣਦੇ ਆ, ਬਾਬੇ ਨਾਨਕ ਵਾਲੇ ਸਟੋਰ ਕਰਕੇ ਜ਼ਿਆਦਾ ਜਾਣਦੇ।
ਚਲੋ ਬਾਬੇ ਨਾਨਕ ਦੇ ਸਟੋਰ ਨਾਲ ਹੀ ਅਸੀਂ ਕਹਾਂਗੇ ਵੀ ਬਾਬੇ ਨਾਨਕ ਨੇ ਜਿਵੇਂ 13 13 ਤੋਲ ਕੇ ਸਾਰੇ ਲੋਕਾਂ ਨੂੰ ਫਾਇਦਾ ਦਿੱਤਾ ਸੀਗਾ। ਪਰ ਅਸੀਂ ਬਿਲਕੁਲ ਸਾਰੇ ਆਪਣੇ ਜਿੰਨੇ ਵੀ ਸਾਡੇ ਵੀਵਰਸ ਦੇਖ ਰਹੇ ਆ, ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਨਾਲ ਦੀ ਨਾਲ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਬਹੁਤ ਸਾਰੇ ਲੋਕ ਹੈ ਯਾਰ ਜਿਹੜੇ ਸਾਡੇ ਦੇਖ ਨਹੀਂ ਹੁੰਦੇ, ਉਹਨਾਂ ਦੇ ਪਾਸ ਪੈਸੇ ਨਹੀਂ ਹੁੰਦੇ ਦਵਾਈ ਲੈਣ ਵਾਸਤੇ, ਲੇਕਿਨ ਦਵਾਈ ਤੋਂ ਬਗੈਰ ਜਿਹੜੇ ਉਹ ਕਈ ਵਾਰੀ ਮੈਂ ਦੇਖਿਆ ਕਿ ਬਿਮਾਰੀ ਤੋਂ ਬਗੈਰ ਜਿਹੜਾ ਦਵਾਈਆਂ ਤੋਂ ਬਗੈਰ ਵੀ ਪੂਰੇ ਹੋ ਜਾਂਦੇ ਆ। ਪਰ ਲੇਕਿਨ ਫਿਰ ਵੀ ਆਪਾਂ ਚਾਹੁੰਦੇ ਹਾਂ ਕਿ ਇਸ ਮੈਡੀਕਲ ਸਟੋਰ ਤੇ ਆ ਕੇ ਕਿਸੇ ਵੀ ਖਾਲੀ ਨਹੀਂ ਜਾਵਾਂਗੇ। ਹਾਂਜੀ ਸਰ।
ਤੁਹਾਡੀ ਗੱਲ ਸਰ ਬਹੁਤ ਵਧੀਆ ਲੱਗੀ। ਮੈਂ ਇਹ ਵੀ ਤੁਹਾਡੇ ਵਿਊਅਰਸ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਹਾਂ ਠੀਕ ਹੈ, ਮੈਡੀਸਨ ਲੈਂਦੇ ਹੋ, ਸਾਡੇ ਕੋਲ ਸਭ ਰੇਂਜ ਦੀ ਮੈਡੀਸਨ ਹੈਗੀ ਆ, ਪਰ ਸਾਡੇ ਕੋਲ ਕੋਈ ਵਿਚਾਰਾ ਜਿਹਦੇ ਕੋਲ ਆ ਜਾਏ ਕਿ ਆਸ ਐਮਰਜੈਂਸੀ ਹੈ, ਕਿ ਇੱਕਦਮ ਪੈਸੇ ਨਹੀਂ ਹੈਗੇ, ਕਿ ਹਾਂ ਪੈਸੇ ਹੈ ਹੀ ਨਹੀਂ, ਕਿ ਜੇਬ ਅਲਾਓ ਨਹੀਂ ਕਰਦੀ, ਐਮਰਜੈਂਸੀ ਕੇਸ 'ਚ ਅਸੀਂ ਉਹਨਾਂ ਨੂੰ ਮੈਡੀਸਨ ਦੇ ਦਿੰਦੇ ਹਾਂ। ਇਹ ਨਹੀਂ ਕਿ ਨਹੀਂ ਪਹਿਲਾਂ ਯਾਰ ਪੈਸੇ ਲੈ ਕੇ ਆ ਕਿ ਤੂੰ ਫੇਰ ਉਹ ਕਰ, ਕਿ ਪੈਸੇ ਤਾਂ ਸਾਨੂੰ ਕੋਈ ਉਹ ਨਹੀਂ ਹੈਗਾ, ਤੁਸੀਂ ਆਓ ਬੇਝਿਜਕ ਹੋ ਕੇ ਮੈਡੀਸਨ ਲੈ ਜਾਓ, ਪੈਸੇ ਕੋਈ ਨਾ ਆ ਜਾਣਗੇ, ਜਿਹਨੇ ਆਰਾਮ ਆਉਣਾ ਸਰ ਉਹ ਪੈਸੇ ਆਪ ਹੀ ਦੇ ਜਾਏਗਾ, ਸਾਨੂੰ ਕੋਈ ਉਹਦਾ ਉਹ ਨਹੀਂ ਹੈਗਾ।
ਹਾਂ, ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਜਿਹੜਾ ਵੀ ਸਾਡੇ ਕੋਲ ਅਚਾਨਕ ਕਿਸੇ ਕੋਲ ਪੈਸੇ ਨਹੀਂ ਹੁੰਦੇ, ਦਵਾਈ ਲੈਣੀ ਬਹੁਤ ਜ਼ਰੂਰੀ ਹੁੰਦੀ, ਤਾਂ ਤੁਹਾਡੇ ਵੱਲੋਂ ਇਹ ਨਹੀਂ ਕਿਹਾ ਜਾਂਦਾ ਵੀ ਤੁਸੀਂ ਨਹੀਂ ਪੈਸੇ ਤੋਂ ਬਗੈਰ ਅਸੀਂ ਦਵਾਈ ਨਹੀਂ ਦੇਵਾਂਗੇ। ਤੇ ਕਾਫੀ ਸਟੋਰਾਂ ਦੇ ਵਿੱਚ ਹੁੰਦਾ, ਭਾਈ ਦਵਾਈ ਘੱਟ ਕਰਦੇ, ਪੱਤਾ ਘੱਟ ਕਰਦੇ, ਨਹੀਂ ਕੱਲ੍ਹ ਨੂੰ ਤੂੰ
ਇਹ ਐਂ ਹੀ ਹੁੰਦਾ ਸਰ, ਕਾਫੀ ਵਾਰ ਸਾਡੇ ਨਾਲ ਹੋਇਆ। ਸਾਡੇ ਕੋਲ ਕਈ ਵਾਰ ਪੇਸ਼ੈਂਟ ਆਉਂਦੇ ਆ, ਉਹ ਭੱਜੇ ਭੱਜੇ ਆਉਂਦੇ ਆ, ਐਮਰਜੈਂਸੀ ਸਾਹਮਣੇ ਹਸਪੀਟਲ ਹੈ, ਕਿ ਸਾਡੇ ਕੋਲ ਪੈਸੇ ਨਹੀਂ ਹੈਗੇ। ਮੈਂ ਕਿਹਾ ਯਾਰ ਤੂੰ ਮੈਡੀਸਨ ਲੈ ਜਾ, ਕੋਈ ਚੱਕਰ ਨਹੀਂ, ਕਿ ਤੂੰ ਪੇਮੈਂਟ ਦੀ ਟੈਨਸ਼ਨ ਨਾ ਲੈ, ਪੈਸੇ ਆ ਜਾਣਗੇ, ਕੋਈ ਚੱਕਰ ਨਹੀਂ, ਤੂੰ ਮੈਡੀਸਨ ਲੈ ਜਾ, ਨਹੀਂ ਹੈਗੇ ਤਾਂ ਵੀ ਲੈ ਜਾ, ਕੋਈ ਚੱਕਰ ਨਹੀਂ। ਵਿਚਾਰੇ ਸਾਡੇ ਕੋਲ ਆਉਂਦੇ ਆ ਸਰ, ਹੁਣ ਦਿਹਾੜੀਦਾਰ ਆ, ਹੋਰ ਆ, ਕਿਸੇ ਦਾ ਸਿਰ ਪੱਟ ਗਿਆ, ਕਿਸੇ ਦਾ ਕੁਛ ਹੋ ਗਿਆ, ਐਕਸੀਡੈਂਟ ਹੋ ਗਿਆ, ਉਹ ਸਰ ਵਿਚਾਰੇ ਡਰਦੇ ਕਈ ਵਾਰ ਤਾਂ ਵੜਦੇ ਨਹੀਂ ਕਿ ਹਾਂ ਪਤਾ ਨਹੀਂ ਕਿ ਜ਼ਿਆਦਾ ਨਾ ਪਰਚੀ ਹੋਵੇ। ਉਹ ਵਿਚਾਰੇ ਪਰਚੀ ਦੇਖ ਕੇ ਡਰ ਜਾਂਦੇ ਆ। ਉਹ ਕਹਿੰਦੇ ਯਾਰ ਇੰਨੀਆਂ ਮੈਡੀਸਨਾਂ, ਤੂੰ ਐਂ ਕਰ ਦੋ ਕੁ ਦੇ ਦੇ ਜਾਂ ਮੇਨ ਦਰਦ ਵਾਲੀ ਦੇ ਦੇ। ਉਹਨੂੰ ਪਿਆਰ ਨਾਲ ਸਮਝਾਉਂਦੇ ਆ ਕਿ ਸਾਡਾ ਦੇਖ, ਸਾਡਾ ਰੁਪਈਆ 100 ਵੀ ਨਹੀਂ ਬਣਨਾ ਸਾਰੀ ਮੈਡੀਸਨ ਦਾ ਮਿਲਾ ਕੇ, ਜੇ ਹੈਗੇ ਆ ਠੀਕ ਹੈ, ਨਹੀਂ ਆ ਤਾਂ ਕੋਈ ਚੱਕਰ ਨਹੀਂ, ਤੂੰ ਲੈ ਜਾ, ਪਹਿਲਾਂ ਇਲਾਜ ਕਰਾ, ਬਾਕੀ ਬਾਅਦ ਚ ਦੇਖਾਂਗੇ।
ਬਹੁਤ ਵਧੀਆ ਜੀ, ਤੁਹਾਡੇ ਨਾਲ ਮਿਲ ਕੇ ਸਾਨੂੰ ਵੀ ਬਹੁਤ ਵਧੀਆ ਲੱਗਿਆ, ਕਿਉਂਕਿ ਅਕਸਰ ਅਸੀਂ ਵੀ ਖਬਰਾਂ ਦੇ ਨਾਲ ਨਾਲ ਕੁਝ ਇਹੋ ਜਿਹੀ ਜਾਣਕਾਰੀ ਵੀ ਸ਼ੇਅਰ ਕਰਦੇ ਰਹਿੰਦੇ ਨੇ ਜਿਹਦੇ ਨਾਲ ਆਮ ਲੋਕਾਂ ਨੂੰ ਫਾਇਦਾ ਮਿਲਦਾ, ਕਿਉਂਕਿ ਫੀਲਡ ਦੇ ਵਿੱਚ ਘੁੰਮਣ ਦੇ ਨਾਲ ਸਾਨੂੰ ਵੀ ਬਹੁਤ ਚੀਜ਼ਾਂ ਮਿਲਦੀਆਂ ਜਿਹੜੇ ਕਿ ਲੋਕਾਂ ਨਾਲ ਮੁਲਾਕਾਤ ਹੁੰਦੀ ਹੈ। ਪਰ ਲੇਕਿਨ ਅਸੀਂ ਵੀ ਚਾਹਾਂਗੇ ਕਿ ਇਹ ਜਿਹੜੇ ਸਾਡੇ ਇਹਨਾਂ ਦਵਾਈਆਂ ਦਾ ਜਿਹੜਾ ਵੱਧ ਤੋਂ ਵੱਧ ਫਾਇਦਾ ਲਓ। ਹਾਂਜੀ।
ਆ ਦੇਖੋ ਸਰ, ਜਿਵੇਂ ਬੀਪੀ ਦੀ ਮੈਡੀਸਨ ਆ, ਇਹ ਬੀਪੀ ਦਾ ਐਮਲੋਡੀਪਾਈਨ 2.5 mg normally ਸਾਰੀ ਕਾਮਨਲੀ ਸਾਰੇ ਘਰ ਦੇ ਯੂਜ਼ ਹੁੰਦੀ ਹੋਆ ਜ਼ਿਆਦਾ ਤੋਂ ਜ਼ਿਆਦਾ। ਇਹ ਸਰ ਬੀਪੀ ਦਾ ਸਟ੍ਰਿਪ ਸਾਡੇ ਕੋਲ 3 ਰੁਪਏ ਤੋਂ ਸ਼ੁਰੂ ਹੋ ਜਾਂਦਾ, ਜੋ ਕਿ ਮੈਂ ਮਾਰਕੀਟ ਦੀ ਰੇਟ ਨਹੀਂ ਕਹਿੰਦਾ। ਜੇ ਆਨਲਾਈਨ ਵੀ ਆਪਾਂ ਮੰਗਾਉਂਦੇ ਆ, ਆਨਲਾਈਨ 90 ਕੁ ਰੁਪਏ MRP ਹੁੰਦੀ ਆ, ਉਹ 10% 15% ਡਿਸਕਾਊਂਟ ਕਰਕੇ ਉਹੀ 60 70 75 ਰੁਪਏ ਦਾ ਮਿਲ ਜਾਂਦਾ। ਸਾਡੇ ਕੋਲ 3 ਰੁਪਏ ਤੋਂ ਸ਼ੁਰੂ ਆ ਬੀਪੀ ਦਾ ਸਟ੍ਰਿਪ ਜੀ, 3 ਰੁਪਏ ਤੋਂ।
3 ਰੁਪਏ ਤੋਂ?
ਇਦਾਂ ਹੀ ਹੋਰ ਕਾਫੀ ਮੈਡੀਸਨਸ ਆ ਸਾਡੇ ਕੋਲ, ਜਿੱਦਾਂ ਆ ਸਿਟਰਾਜ਼ਿਨ ਦੀ ਟੈਬਲੇਟ ਹੋ ਗਈ, ਆਪਾਂ ਬਾਹਰ 20-20 ਰੁਪਏ ਲਿਖਿਆ ਹੁੰਦਾ, ਮਿਲੀ ਜਾਂਦੀ ਆ, ਆਨਲਾਈਨ 10 ਰੁਪਏ ਦੀ ਮਿਲ ਜਾਂਦੀ ਆ। ਸਾਡੇ ਕੋਲ ਇਹ ਵੀ ਸਰ ਤੁਹਾਡੇ ਕੋਲ 5 ਰੁਪਏ ਦੀ ਮਿਲੇਗੀ, 2.5 ਰੁਪਏ ਦੀ, 5 ਰੁਪਏ, ਐ ਸਟਾਰਟਿੰਗ ਹੈ ਸਰ ਸਾਡੇ ਤੋਂ।
ਸਸਤੀਆਂ ਦਵਾਈਆਂ ਦਾ ਸਟੋਰ, ਮੈਂ ਤਾਂ ਸਿੱਧੀ ਕਹਾਂਗਾ, ਇਹਨਾਂ ਦਾ ਨਾਮ ਸਿੱਧਾ ਰਹੋ, ਬਿਲਕੁਲ ਸਸਤੀਆਂ ਤੇ ਘੱਟ ਤੋਂ ਘੱਟ ਸਸਤੀਆਂ ਦਵਾਈਆਂ ਦਾ ਸਟੋਰ ਹੈ ਜਿਹੜਾ ਕਿ ਮੈਂ ਬਿਲਕੁਲ ਸਰਕਾਰੀ ਹਸਪੀਟਲ ਦੇ ਸਾਹਮਣੇ। ਹਾਂਜੀ ਸਰ।
Thank you ਜੀ, ਬਿਲਕੁਲ ਬਹੁਤ ਵਧੀਆ ਗੱਲ ਕਹੀ ਤੁਸੀਂ। ਸਸਤੀ ਦਵਾਈਆਂ ਦਾ ਸਟੋਰ ਹੈ ਕਿ ਜੋ ਵੀ ਬੰਦਾ ਆਂਦਾ ਇੱਥੇ ਖੁਸ਼ ਹੋ ਕੇ ਜਾਂਦਾ। ਸਭ ਤੋਂ ਪਹਿਲਾਂ ਤਾਂ ਰਾਜੀ ਹੋਣਾ ਬਾਅਦ ਦੀ ਗੱਲ ਹੈ, ਖੁਸ਼ ਹੋਣਾ ਪਹਿਲੀ ਗੱਲ ਹੈ। ਮੈਡੀਕਲ ਸਟੋਰ ਤੇ ਬੰਦਾ ਜਿਹੜਾ ਖੁਸ਼ ਹੋ ਕੇ ਜਾਵੇ ਨਾ, ਉਹਦੇ ਵਰਗੀ ਨਹੀਂ ਰੀਸ ਹੁੰਦੀ।
ਤੇ ਮੈਂ ਦੇਖਿਆ ਵੀ ਤੁਹਾਡਾ ਵਿਜ਼ਿਟਿੰਗ ਕਾਰਡ ਵੀ ਮੈਂ ਦੇਖ ਰਿਹਾ ਸੀਗਾ ਤੇ ਉਹਦੇ ਪਰ ਵੀ ਸਿੱਧੇ ਤੌਰ ਤੇ ਤੁਸੀਂ ਲਿਖਿਆ ਹੋਇਆ 90% ਲੈਸ। ਆ ਦੇਖੋ ਜੀ, ਆ ਮੈਡੀਕਲ ਸਟੋਰ ਹੈ, ਇਹਦੇ ਪਰ 90% ਡਿਸਕਾਊਂਟ ਹੈ ਜਿਹੜਾ ਇਹਨਾਂ ਦਵਾਈਆਂ ਦੇ ਉੱਤੇ, ਤੇ 90% ਮਤਲਬ 10% ਸਿਰਫ ਮਾਰਜਨ ਲਿਆ ਜਾਂਦਾ ਹੈ, ਜਿਹੜਾ ਕਿ ਮੈਨੂਫੈਕਚਰ ਮਾਰਜਨ ਹੁੰਦਾ ਹੈ। ਤੇ ਮੈਂ ਕਹਿੰਦਾ ਸਾਰੇ ਜਣੇ ਤੁਸੀਂ ਵੱਡੇ ਵੱਡੇ ਸਟੋਰਾਂ ਤੇ ਜਾਣ ਤੋਂ ਇਲਾਵਾ ਇਸ ਸਟੋਰ ਦੇ ਉੱਤੇ ਆਓ ਤੇ ਆਪਣੀਆਂ ਸਸਤੀਆਂ ਦਵਾਈਆਂ ਦੇ ਨਾਲ ਆਪਣਾ ਜਿਹੜਾ ਇਲਾਜ ਕਰੋ। ਧੰਨਵਾਦ ਜੀ ਸਰ।
हाँ जी सर, क्या नाम है आपका?
राकेश पटेल।
राकेश पटेल। तो आप क्या ये पत्ता लेने आए थे?
हाँ जी, ये पत्ता लेने आया था जी।
ये कितने का मिला आपको?
ये यहाँ पे 3 रुपए का मिला मेरे को।
3 का, 4 रुपए का?
4 रुपए का जी।
ठीक है, तो बाहर कितने का लेते थे पहले?
बाहर मेरे को 70 रुपए का दिया था एक पत्ता जी।
70 रुपए का?
हाँ जी।
मतलब फिर आपने अभी पांच पत्ते दिए हैं?
हाँ जी।
फिर बाहर अगर पांच पत्ते लेते फिर तो 350 के बनने थे 70 के हिसाब से।
हाँ जी, 350 बनना था जी।
यहाँ कितने बने पांच पत्तों के?
20 रुपया बना जी।
20 रुपया?
हाँ जी।
चलो, कैसा लगा फिर?
बहुत बढ़िया लगा साहब। हाँ जी।
और फिर चलो ठीक है, धन्यवाद।
बस ठीक। हाँ जी, Thank you.
ਹਾਂਜੀ ਬਾਪੂ ਜੀ, ਤੁਸੀਂ ਇਹ ਦਵਾਈ ਲੈ ਕੇ ਗਏ ਸੀਗੇ ਸਾਡੇ ਤੋਂ?
हाँ जी।
ਅੱਜ ਤੋਂ 5 ਕੁ ਦਿਨ ਪਹਿਲਾਂ ਆਏ ਸੀਗੇ?
हाँ, 5 दिन पहले आए थे।
ਅੱਛਾ, ਕੀ ਪ੍ਰੋਬਲਮ ਕਿਆ ਸੀਗੀ ਤੁਹਾਨੂੰ?
मेरे पैरों में दर्द था और ਸੁੱਜੇ ਹੋਏ ਥੇ ਪੈਰ।
ਅੱਛਾ ਜੀ।
ਲੱਤਾਂ ਸੁੱਜੀਆਂ ਵੀ ਸੀ ਮੇਰੀਆਂ।
ਠੀਕ ਹੈ ਜੀ।
ਬੜੀਆਂ ਦਵਾਈਆਂ ਖਾ ਲਈਆਂ ਸੀ ਮੈਂ ਹਸਪੀਟਲ ਦੀਆਂ।
ਹਾਂਜੀ।
ਕੋਈ ਮੈਨੂੰ ਬਿਲਕੁਲ ਆਰਾਮ ਨਹੀਂ ਆਇਆ, ਮੈਨੂੰ ਤੁਰਨੇ ਤਕਲੀਫ ਹੋ ਰਹੀ ਸੀ।
ਅੱਛਾ ਜੀ।
ਆ ਹੁਣ ਜਦ ਮੈਂ 5-6 ਦਿਨ ਦੀ ਦਵਾਈ ਖਾਈ ਹੈ, ਆ ਮੈਂ ਤੁਹਾਨੂੰ ਦਿਖਾਤੀ ਵੀ ਸੋਜਾ ਵੀ ਉਤਰ ਗਿਆ ਮੇਰਾ।
ਹਾਂਜੀ। ਅੱਛਾ ਜੀ।
ਔਰ ਲੱਤਾਂ ਦਾ ਵੀ ਸੋਜਾ ਉਤਰ ਰਿਹਾ।
ਅੱਛਾ ਜੀ।
ਹੁਣ ਮੈਂ ਮਾੜਾ ਜਿਹਾ ਚੱਲਣ ਵੀ ਲੱਗਿਆ।
ਅੱਛਾ ਜੀ। ਨਹੀਂ, ਜਿਵੇਂ ਹੁਣ ਲੋਕ ਕਹਿੰਦੇ ਆ ਕਿ ਸਸਤੀ ਹੈ, ਇਹਨੇ ਕੰਮ ਨਹੀਂ ਕਰਨਾ ਦਵਾਈ ਨੇ।
ਸਸਤੀ ਦਾ ਸਵਾਲ ਨਹੀਂ ਹੁੰਦਾ, ਸਵਾਲ ਤਾਂ ਦਵਾਈ ਦਾ ਅਸਰ ਕਿਆ ਹੋ ਰਿਹਾ।
ਹਾਂ।
ਮਹਿੰਗੀਆਂ ਦਵਾਈਆਂ ਖਾ ਲਈਆਂ ਮੈਂ ਕਾਕੇ।
ਅੱਛਾ ਜੀ, ਇਹ ਕਿੰਨੇ ਰੁਪਏ ਦਾ ਪੱਤਾ ਮਿਲਿਆ ਇੱਕ ਤੁਹਾਨੂੰ?
ਇਹ 18 ਦਾ।
18 ਰੁਪਏ ਨੇ ਆਰਾਮ ਕਰਤਾ ਤੁਹਾਨੂੰ।
ਹਾਂ, ਇਹਦੇ ਨਾਲ ਦੀਆਂ ਗੋਲੀਆਂ ਮੇਰੇ ਖਿਆਲ ਹੈ ਪਤਾ ਨਹੀਂ 172 72 ਦੀਆਂ ਵੀ ਲਈਆਂ ਮੈਂ।
ਅੱਛਾ ਜੀ।
ਨਹੀਂ ਫਾਇਦਾ ਹੋਇਆ ਮੈਨੂੰ।
ਅੱਛਾ ਜੀ, ਕਈ ਹੁਣ ਸੋਚਦੇ ਆ ਨਾ ਕਿ 18 ਰੁਪਏ ਦਾ ਪੱਤਾ ਕੰਮ ਹੀ ਨਹੀਂ ਕਰਨਾ ਕਿਤੇ, ਕਿ ਮਿੱਟੀ ਹੋਊਗੀ ਕਈ।
ਇਹ ਗਲਤ ਹੈ ਨਾ, ਇਹ ਗਲਤ ਹੈ।
ਅੱਛਾ ਜੀ।
ਲੋਕਾਂ ਨੂੰ ਅਜੇ ਲੋਕ ਐਜੂਕੇਟ ਨਹੀਂ ਹੋਏ ਇਸ ਮਾਮਲੇ 'ਚ।
ਅੱਛਾ ਜੀ।
ਅਗਰ ਲੋਕਾਂ ਨੂੰ ਪਤਾ ਲੱਗੇ ਵੀ ਹਾਂ, ਮੈਂ ਇੰਨੀਆਂ 6 ਮਹੀਨੇ ਸਾਲ ਹੋ ਗਿਆ ਮੈਨੂੰ ਦਵਾਈਆਂ ਖਾਂਦੇ ਨੂੰ, ਤੁਰ ਮੇਤੇ ਨਹੀਂ ਹੁੰਦਾ, ਸਕੂਟਰ ਤੇ ਆਉਂਦਾ ਵਾ।
ਅੱਛਾ ਜੀ।
ਹੁਣ ਮੈਂ ਉਤੋਂ ਪੈਦਲ ਆਇਆ ਹੌਲੀ ਹੌਲੀ ਤੁਰ ਕੇ।
ਅੱਛਾ, ਤਾਂ ਹੀ ਮੈਂ ਤੁਸੀਂ ਆ ਰਹੇ ਸੀਗੇ, ਮੈਂ ਕਿਹਾ ਬੈਠੋ ਤੁਸੀਂ ਕੀ।
ਹਾਂ,
ਚਲੋ, ਫਰਕ ਹੈ ਤੁਹਾਨੂੰ ਦਵਾਈ ਨਾਲ।
ਬਹੁਤ ਫਰਕ ਹੈ ਜੀ, ਬਹੁਤ ਫਰਕ।
ਠੀਕ ਹੈ ਜੀ, ਮੈਂ ਆਹੀ ਲੋਕਾਂ ਨੂੰ ਵੀਡੀਓ ਦਿਖਾਉਣੀ ਹੈ ਕਿ ਕਈ ਕਹਿੰਦੇ ਸੀ ਸਸਤੀ ਹੈ, ਕਿਤੇ ਅਸਰ ਹੀ ਨਹੀਂ ਕਰਦੀ ਹੋਣੀ।
ਲੈ ਸਸਤੀ ਸਸਤੀ, ਉਹ ਤਾਂ ਸਸਤੀ ਦੇਖਣੀ ਹੈ ਕਿ ਇਹਦਾ ਇਫੈਕਟ ਦੇਖਣਾ ਵੀ ਅਸਰ ਕਿਆ ਹੋ ਰਿਹਾ ਇਹਦਾ।
ਹੂੰ।
ਮੈਂ ਤੁਹਾਨੂੰ ਦਿਖਾਈ ਨਹੀਂ ਹੁਣ, ਦੇਖੋ ਤਾਂ ਕਿ ਕਿੰਨਾ ਫਰਕ ਪੈ ਗਿਆ ਮੇਰੇ ਪੈਰਾਂ 'ਚ।
ਹਾਂਜੀ ਹਾਂਜੀ, ਪਹਿਲਾਂ ਵੀ ਤੁਸੀਂ ਦਿਖਾਈ ਸੀ ਬਹੁਤ। ਹਾਂ, ਕਾਫੀ ਸੋਜਾ ਸੀਗਾ ਤੁਹਾਡੇ।
ਉਦੋਂ ਡਾਕਟਰ ਸਾਹਿਬ ਤੁਸੀਂ ਇਹਦੇ ਬੇਟੇ ਇੱਥੇ ਡਾਕਟਰ ਸਾਹਿਬ ਬੈਠੇ ਤੇ ਜਦ ਦਿਖਾਈ ਹੈ, ਸੁੱਜੇ ਪਏ ਦੇ ਪੈਰ ਮੇਰੇ।
ਹਾਂਜੀ। ਅੱਛਾ ਜੀ।
ਬਹੁਤ ਦਵਾਈਆਂ ਖਾ ਲਈਆਂ, ਪਰਚੀਆਂ ਪਈਆਂ ਮੇਰੇ ਕੋਲ ਹਸਪੀਟਲ ਦੀਆਂ ਲੈ ਲੈ ਕੇ ਦੁਕਾਨਾਂ ਤੋਂ।
ਚਲੋ ਠੀਕ ਹੈ, ਫਿਰ ਅੱਗੇ ਪਾਉਂਦੇ ਆ ਵੀਡੀਓ, ਲੋਕਾਂ ਨੂੰ ਦੱਸਦੇ ਆ ਕਿ ਬਈ
ਬਿਲਕੁਲ ਜੀ ਬਿਲਕੁਲ, ਜੋ ਚੀਜ਼
ਕਈ ਲੋਕ ਡਰਦੇ ਆ ਨਾ ਕਿ ਹਾਂਜੀ।
ਲੋਕ ਡਰਦੇ ਗਲਤ ਹੈ, ਲੋਕਾਂ ਪਰ ਫਾਲਤੂ ਪੈਸੇ ਹੈ, ਲੋਕ ਦੇ ਜਾਂਦੇ ਭਾਈ।
ਚਲੋ ਠੀਕ ਹੈ ਬਾਪੂ ਜੀ।
ਹਾਂ, ਚੰਗਾ ਬੇਟੇ।
ਹਾਂਜੀ ਸਰ, ਪੂਰਾ ਨਾਮ ਕੀ ਆਪਣਾ?
ਮੇਰਾ ਨਾਮ Prince Goyal।
Prince Goyal, so nice. ਹਾਂ, ਤੁਸੀਂ ਕਾਫੀ ਦੇਰ ਤੋਂ ਆ ਰਹੇ ਹੋ ਵੈਸੇ।
ਹਾਂਜੀ ਸਰ, ਬਿਲਕੁਲ ਜੀ।
ਕੀ ਕਹਿ ਰਹੇ ਸੀ ਤੁਸੀਂ?
ਸਰ, ਮੈਂ ਜਿਹੜੀ ਤੁਹਾਡੀ ਆ ਬੀਪੀ ਦੀ ਗੋਲੀ ਹੈ ਐਮੋਲਾਈਨ 80, ਇਹ ਟੇਬਲੇਟ ਮੈਂ 4-5 ਸਾਲ ਤੋਂ ਲਗਾਤਾਰ ਖਾ ਰਿਹਾ।
ਜੀ।
ਔਰ ਹਾਂਜੀ।
ਅਦਰ ਕੰਪਨੀ? ਜੀ।
ਤੇ ਵੈਰੀ ਹੈਪੀ ਕਿ 4-5 ਸਾਲ ਤੋਂ ਕਦੇ ਵੀ ਮੇਰਾ ਬੀਪੀ 1% ਵੀ ਨਾ ਉੱਪਰ ਹੋਇਆ ਨਾ ਨੀਚੇ ਹੋਇਆ।
ਜੀ ਲੈਬ ਦੇ ਨਾਲ?
ਜੀ ਲੈਬ ਦੇ ਨਾਲ।
ਓਕੇ।
ਤੇ ਮੈਂ ਜਦੋਂ ਵੀ ਚੈੱਕ ਕਰਾਉਂਦਾ ਡਾਕਟਰ ਸਾਹਿਬ ਕੋਲ, ਯਾਨੀ ਚੈੱਕ ਕਰਾਉਂਦਾ ਰਹਿੰਦਾ ਪ੍ਰੀਕਾਸ਼ਨਰੀ ਮੈਜ਼ਰ, ਹਮੇਸ਼ਾ 80 120, 80 120, ਕਦੇ ਵੀ ਉੱਪਰ ਨੀਚੇ ਨਹੀਂ ਹੋਈ। ਯਾਨੀ ਮੈਂ ਬਹੁਤ ਖੁਸ਼ ਹਾਂ ਕਿ Result wise rate ਵੀ ਘੱਟ ਹੈ ਔਰ ਰਿਜ਼ਲਟ ਵੀ ਬਹੁਤ ਅੱਛਾ ਹੈ।
So nice. Result wise? Okay,
Both sides I am very happy.
very good, very good.
Thank you sir, ਬਹੁਤ ਵਧੀਆ ਤੁਹਾਡਾ।
So nice, so nice. Thank you.
Thank you sir, thank you.
God bless.
Thank
ਕੀ ਨਾਮ ਕੀ ਸਰ ਤੁਹਾਡਾ?
ਮੇਰਾ ਜੀ ਓਮਕਾਰ ਸ਼ਰਮਾ।
ਅੱਛਾ, ਕੀ ਕਹਿ ਰਹੇ ਸੀ ਤੁਸੀਂ, ਕਿੰਨੇ ਦੀ ਮੈਡੀਸਨ ਆਉਂਦੀ ਸੀ ਤੁਹਾਡੇ ਮਦਰ ਦੀ ਪਹਿਲਾਂ?
3000 ਦੀ ਹੈ ਜੀ ਮੰਥਲੀ।
ਮੰਥਲੀ।
ਹਾਂਜੀ।
ਕਿੱਥੋਂ ਲੈਂਦੇ ਸੀ?
ਪਹਿਲਾਂ ਆਪਾਂ ਡਾਕਟਰ ਜਿੰਦਰ ਕੋਲੋਂ ਜਿੱਦਾਂ ਦਵਾਈ ਲਈ ਸੀ, ਤਾਂ ਫਿਰ ਬਾਕੀ ਬਾਹਰਲੇ ਮੈਡੀਕਲ ਸਟੋਰ ਤੋਂ ਵੀ ਲੈ ਰਹੇ ਤੇ ਤਾਂ 3000, 2800, 3000 ਇੰਨੇ ਕੁ ਦਾ ਡਿਫਰੈਂਸ ਤਾ ਬਸ, ਇੰਨੇ ਕੁ ਦੀ ਦਵਾਈ ਆ ਰਹੀ ਸੀ।
ਜੀ। ਅੱਛਾ, ਹਾਂ, ਤੁਹਾਡੇ ਹੋਰ ਵੀ ਕਈ ਫਰੈਂਡਸ ਆਉਂਦੇ ਆ, ਰੈਫਰੈਂਸ ਦੇ ਕੇ ਆਉਂਦੇ ਹੁੰਦੇ ਆ।
ਹੂੰ। ਹਾਂਜੀ ਹਾਂਜੀ।
ਤੁਸੀਂ ਕਾਫੀ ਨੂੰ ਦੱਸਿਆ ਹੋਣਾ।
ਹਾਂਜੀ ਹਾਂਜੀ, ਮੈਂ ਕਈ ਜਣਿਆਂ ਨੂੰ ਦੱਸਿਆ ਜਾ ਕੇ।
ਅੱਛਾ, ਪਹਿਲਾਂ ਕਿੰਨੇ ਦੀ ਆਉਂਦੀ ਸੀ, ਹੁਣ ਕਿੰਨੇ ਦੀ ਆਉਂਦੀ ਹੈ?
ਪਹਿਲਾਂ 3000 ਦੀ ਦਵਾਈ ਤੀ, ਹੁਣ 700, 600 ਇਹਦੇ ਵਿੱਚ ਹੀ ਹੈ।
ਮਹੀਨੇ ਦੀ?
ਮਹੀਨੇ ਦੀ।
ਕਿੰਨਾ, 2300 ਬਚਦਾ?
ਹਾਂਜੀ ਹਾਂਜੀ।
Very good.
ਔਰ ਦਵਾਈ ਦਾ ਅਸਰ ਵੀ ਸੇਮ ਹੈ, ਕੋਈ ਫਰਕ ਵੀ ਨਹੀਂ ਹੈ।
ਅਸਰ ਵੀ ਹੈ, ਹੈ ਨਾ?
ਹਾਂ, ਸੇਮ ਹੈ।
Thank you.
ਪਿਆਰੇ ਦਰਸ਼ਕੋ ਨਮਸਕਾਰ। ਇਸ ਵੇਲੇ ਮੈਂ ਸਰਕਾਰੀ ਹਸਪੀਟਲ ਦੇ ਸਾਹਮਣੇ ਖੜਾ, ਜਿੱਥੇ ਕਿ ਅੱਜ ਦੇ ਸਮੇਂ ਦੇ ਵਿੱਚ ਬਿਮਾਰੀਆਂ ਦਾ ਇੰਨਾ ਜ਼ਿਆਦਾ ਜਾਲ ਵਿਛਿਆ ਹੋਇਆ ਹੈ ਤੇ ਜਦੋਂ ਵੀ ਅਸੀਂ ਕਿਸੇ ਵੀ ਡਾਕਟਰ ਦੇ ਪਾਸ ਜਾਂਦੇ ਹਾਂ ਤਾਂ ਉਹ ਮਹਿੰਗੀ ਤੋਂ ਮਹਿੰਗੀ ਦਵਾਈ ਲਿਖ ਦਿੰਦੇ ਨੇ, ਜਿਹੜਾ ਕਿ ਆਮ ਲੋਕਾਂ ਨੂੰ ਜਿਸ ਨੂੰ ਲੈਣ ਵਾਲੇ ਬਹੁਤ ਮੁਸ਼ਕਲ ਆਉਂਦੀ ਹੈ, ਕਿਉਂਕਿ ਗਰੀਬੀ ਦੀ ਹਾਲਤ ਦੇ ਵਿੱਚ ਮਹਿੰਗੀਆਂ ਦਵਾਈਆਂ ਲੈਣੀਆਂ ਬੜੀਆਂ ਮੁਸ਼ਕਲ ਹੁੰਦੀਆਂ ਨੇ। ਸਰਕਾਰੀ ਹਸਪੀਟਲ ਦੇ ਸਾਹਮਣੇ ਹੈ ਜੀ, ਸਾਹਮਣੇ ਦੇਖ ਲਓ ਗੇਟ ਹੈ ਇਹ ਜਿਹੜਾ ਬਿਲਕੁਲ ਦੁਕਾਨ ਜਿਹੜੀ ਇੱਧਰ ਮੈਂ ਦੁਕਾਨ ਤੇ ਨਿਗਾਹ ਮਾਰਾਂਗਾ, ਆ ਸਾਹਮਣੇ ਦੁਕਾਨ ਹੈ, ਦੁਕਾਨ ਦਾ ਨਾਮ ਹੈਗਾ ਕਾਲੀਆ ਮੈਡੀਕਲ ਸਟੋਰ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਲੀਆ ਮੈਡੀਕਲ ਸਟੋਰ। ਇਸ ਮੈਡੀਕਲ ਸਟੋਰ ਦੀ ਆਪਾਂ ਇੱਕ ਖਾਸੀਅਤ ਦੱਸਣ ਜਾ ਰਹੇ ਹਾਂ, ਕਿਉਂਕਿ ਹਰ ਇੱਕ ਵੈਸੇ ਤਾਂ ਮੈਡੀਕਲ ਸਟੋਰ ਇੱਥੇ ਬਹੁਤ ਖੁੱਲ੍ਹੇ ਹੋਏ ਹੈ, ਪਰ ਲੇਕਿਨ ਇਸ ਮੈਡੀਕਲ ਦੀ ਸਟੋਰ ਦੀ ਜਿਹੜੀ ਇੱਕ ਖਾਸ ਖਾਸੀਅਤ ਹੈ ਕਿ ਜਿਹੜੀਆਂ ਦਵਾਈਆਂ ਜਿਹੜੀਆਂ ਬਾਹਰ ਕਿਸੇ ਦਾ 100 ਰੁਪਏ ਦਾ ਪੱਤਾ, ਕੋਈ 250 ਦਾ ਪੱਤਾ, ਇੱਥੇ 10, 12, 15 ਰੁਪਏ ਦੇ ਰੇਟ ਤੱਕ ਜਿਹੜਾ ਪੱਤਾ ਮਿਲਦਾ ਹੈ। ਉਹ ਕਿਹੜੀਆਂ ਕਿਹੜੀਆਂ ਦਵਾਈਆਂ ਹੈ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਮੈਡੀਕਲ ਸਟੋਰ ਦੇ ਮਾਲਿਕ ਤੋਂ। ਆਓ ਚੱਲਦੇ ਹਾਂ ਅੰਦਰ। ਅਸੀਂ ਦੁਕਾਨ ਦੇ ਅੰਦਰ ਪਹੁੰਚ ਚੁੱਕੇ ਹਾਂ। ਦੁਕਾਨ ਦੇ ਵਿੱਚ ਦਵਾਈਆਂ ਦਾ ਪਹਿਲਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਬਿਲਕੁਲ ਦਵਾਈਆਂ ਜਿਹੜੀਆਂ ਹਰ ਦਵਾਈ ਦੀ ਮੈਂ ਦੇਖ ਰਿਹਾ ਕਿ ਦਵਾਈਆਂ ਜਿਹੜੀਆਂ ਮਿਲ ਰਹੀਆਂ ਨੇ ਤੇ ਇਹ ਦਵਾਈਆਂ ਕਿਹੜੀਆਂ ਨੇ, ਕਿੰਨੀਆਂ ਕੁ ਸਸਤੀਆਂ ਮਿਲਦੀਆਂ ਨੇ। ਸਾਡੇ ਨਾਲ ਭਾਈ ਸਾਹਿਬ ਦੁਕਾਨ ਦੇ ਮਾਲਿਕ ਨੇ ਕਾਲੀਆ ਸਾਹਿਬ। ਕਾਲੀਆ ਸਾਹਿਬ ਨਮਸਕਾਰ ਜੀ, ਹੋਰ ਸੁਣਾਓ? ਕਾਫੀ ਸੁਣਦੇ ਸੀਗੇ ਆਪਾਂ ਵੀ ਇੱਕ ਦੁਕਾਨ ਹੈ ਹਸਪਤਾਲ ਦੇ ਸਾਹਮਣੇ ਵੀ ਬਹੁਤ ਹੀ ਘੱਟ ਰੇਟਾਂ 'ਚ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ, ਤੇ ਪਹਿਲਾਂ ਤਾਂ ਦੱਸੋ ਜਰਾ ਵੀ ਦਵਾਈਆਂ ਇਸ ਦੀਆਂ ਘੱਟ ਰੇਟਾਂ 'ਚ ਕਿਉਂ ਦਿੱਤੀਆਂ ਜਾਂਦੀਆਂ, ਕਿਤੇ ਹਲਕੀਆਂ ਤੇ ਨਹੀਂ ਦਵਾਈਆਂ ਹੈਗੀਆਂ?
ਨਹੀਂ ਨਹੀਂ ਸਰ, ਮੈਂ ਪਹਿਲਾਂ ਤਾਂ RTV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਸਾਡੀ ਜਿਹੜੀ ਦਵਾਈ ਹੈ, ਇਹ ਸਸਤੀ ਦਾ ਕਾਰਨ ਇਹ ਹੈ ਕਿ ਸਾਡਾ ਜਿੱਥੇ ਬਣਦੀ ਹੈ, ਮੈਨੂਫੈਕਚਰ ਹੁੰਦੀ ਹੈ, ਉਹ ਡਾਇਰੈਕਟ ਸਾਡੇ ਸਟੋਰ 'ਤੇ ਆਉਂਦੀ ਹੈ। ਮਤਲਬ ਕਹਿਣ ਦਾ ਭਾਵ ਪੰਜਾਬੀ 'ਚ ਆਪਾਂ ਕਹਿੰਦੇ ਹਾਂ ਕਿ ਵਿੱਚ ਆਪਣਾ ਕੋਈ ਥਰਡ ਪਾਰਟੀ ਨਹੀਂ ਹੈਗੀ, ਜਿੱਥੇ ਬਣਨੀ ਆ ਤਾਂ ਸਿੱਧਾ ਆਪਣੇ ਡਾਇਰੈਕਟ ਕਾਊਂਟਰ 'ਤੇ ਆਉਣੀ।
ਕੋਈ ਡਿਸਟ੍ਰੀਬਿਊਟਰ ਜਾਂ ਹੋਰ ਕੋਈ ਹੋਲਸੇਲਰ ਨਹੀਂ ਹੈ ਇਹਦੇ ਵਿੱਚ?
ਕੋਈ ਵਿੱਚ ਸਰ ਉਹ ਨਹੀਂ ਹੈਗਾ, ਕਿਸੇ ਦੀ ਥਰਡ ਪਾਰਟੀ ਐਂਟਰੈਂਸ ਨਹੀਂ ਹੈਗੀ। ਜਿੱਥੇ ਬਣਨੀ ਆ ਡਾਇਰੈਕਟ ਸਾਡੇ ਸਟੋਰ 'ਤੇ ਆਉਣੀ ਆ। ਮਤਲਬ ਉਹਦੇ ਨਾਲ ਫਿਰ ਕਾਫੀ ਖਰਚਾ ਬਚ ਜਾਂਦਾ ਕੰਪਨੀ ਦਾ, ਵਿੱਚ ਡਿਸਟਰੀਬਿਊਟਰ ਹੋ ਗਏ, ਹੋਲਸੇਲਰ ਹੋ ਗਏ, ਉਹ ਕਾਫੀ ਖਰਚੇ ਕੱਢ ਕੇ ਉਹ ਸਿੱਧਾ ਫਾਇਦਾ ਫਿਰ ਆਪਾਂ ਕਸਟਮਰ ਨੂੰ ਦਿੰਦੇ ਹਾਂ।
ਭਾਵੇਂ ਕਿ ਦਵਾਈਆਂ ਜਿਹੜੀਆਂ ਸਰਕਾਰੀ ਤੌਰ ਤੇ ਵੀ ਸਸਤੀਆਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਤੁਸੀਂ ਜਿਹੜੀ ਇੱਕ ਅਲੱਗ ਅਲੱਗ ਪਹਿਲ ਕੀਤੀ ਗਈ ਹੈ, ਇਹ ਦਵਾਈਆਂ ਜਿਹੜੀਆਂ ਵਾਕਈ ਕੰਪਨੀ ਦੀਆਂ ਦਵਾਈਆਂ, ਸਿੱਧੀਆਂ ਦਵਾਈਆਂ?
ਜੀ ਜੀ ਸਰ, ਇਹ ਕੰਪਨੀਆਂ ਆਪਣੀ ਵਧੀਆ ਕੰਪਨੀ ਆ, ਆਪਾਂ ਜ਼ੀ ਲੈਬ ਦੀ ਕੰਪਨੀ ਆ ਇਹ ਬਹੁਤ ਹੀ ਵਧੀਆ ਕੰਪਨੀ ਆ। ਅਤੇ ਕੰਪਨੀ ਐ ਨਹੀਂ ਕਿ ਇਹ ਸਸਤੀ ਆ ਅਤੇ ਇਹਦਾ ਅਸਰ ਨਹੀਂ ਹੋਊਗਾ ਅਤੇ ਫਲਾਣਾ। ਆਪਣੇ ਕੋਲ ਇਸ ਕੰਪਨੀ ਨੂੰ ਆਪਣਾ ਅਵਾਰਡ ਵੀ ਮਿਲ ਚੁੱਕਾ ਹੈ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਇਆ ਕੁਆਲਿਟੀ ਪ੍ਰੋਡਕਟਸ ਚੋਂ, ਸਿਰਫ ਜੋ ਕਿ ਮਿਲਿਆ ਆਪਾਂ ਨੂੰ ਪ੍ਰੈਜ਼ੀਡੈਂਟ ਪ੍ਰਣਬ ਮੁਖਰਜੀ ਵੱਲੋਂ ਆਪਾਂ ਨੂੰ ਮਿਲ ਚੁੱਕਾ ਇਸ ਵੱਲੋਂ। ਤੇ ਆਪਾਂ ਨੂੰ ਬੇਝਿਜਕ ਹੋ ਕੇ ਐ ਸੋਚਣਾ ਚਾਹੀਦਾ ਕਿ ਇਹ ਪਾਸ ਨਹੀਂ, ਆਪਾਂ ਕਿਹੜਾ ਕਿਤੇ ਦੂਰ ਬੈਠੇ ਆ, ਸਾਹਮਣੇ ਸਿਵਲ ਹਸਪੀਟਲ ਦੇ ਬੈਠੇ ਆ, ਕਿ ਆਪਾਂ ਦਵਾਈ ਪੂਰੀ ਜੈਨੂਅਨ ਦੇ ਰਹੇ ਆ।
ਅੱਛਾ, ਇੱਕ ਗੱਲ ਹੋਰ ਹੈ, ਅਸੀਂ ਅਕਸਰ ਸੁਣਦੇ ਹਾਂ ਕਿ ਡਾਕਟਰ ਜਿਹੜੇ ਅੰਦਰ ਹਸਪੀਟਲ ਦੇ ਵਿੱਚ ਹੁੰਦੇ ਆ, ਉਹ ਦਵਾਈਆਂ ਲਿਖਦੇ ਆ, ਲੇਕਿਨ ਸਪੈਸ਼ਲ ਦਵਾਈ ਜਿਹੜੀ ਕਿ ਦਵਾਈ ਤਾਂ ਬਹੁਤ ਮਹਿੰਗੀ ਦਵਾਈ ਹੁੰਦੀ ਹੈ, ਉਹੀ ਲਿਖਦੇ ਆ। ਕਿਆ ਜਿਹੜੀ ਦਵਾਈ ਜੇ ਕਿਤੇ ਅਚਾਨਕ ਗਾਹਕ ਤੁਹਾਡੇ ਕੋਲ ਆ ਜਾਂਦਾ ਹੈ ਉਹੀ ਪਰਚੀ ਲੈ ਕੇ, ਤਾਂ ਸੇਮ ਦਵਾਈ ਉਹ ਮਿਲ ਜਾਂਦੀ ਹੈ?
ਜੀ, ਜਿਹੜੀ ਅੰਦਰ ਡਾਕਟਰ ਲਿਖਦੇ ਆ, ਉਹ ਵੀ ਸਾਡੇ ਕੋਲ ਸਾਰੀ ਮੈਡੀਸਨ ਹੈਗੀ ਆ। ਉਹ ਲੋਕਾਂ ਦੇ ਉੱਪਰ ਡਿਪੈਂਡ ਕਰਦਾ। ਹੁਣ ਕਈ ਹੁੰਦੇ ਆ ਆਪਣਾ, ਚਲੋ ਕਹਿਣਾ ਨੀ ਚਾਹੀਦਾ, ਰੋਪੜ ਸ਼ਹਿਰ ਆ, ਵਿਚਾਰਾ ਦੁਖੀ ਹੋ ਆਉਂਦਾ ਹਰ ਕੋਈ, ਹਰ ਕੋਈ, ਸਭ ਨੂੰ ਦਵਾਈ ਸਸਤੀ ਮਿਲ ਜੇ ਤਾਂ ਸਭ ਤੋਂ ਵਧੀਆ ਸੋਨੇ ਤੇ ਸੁਹਾਗਾ ਵਾਲਾ ਕੰਮ ਹੋ ਜਾਂਦਾ। ਜਿਹੜੀ ਦਵਾਈ ਉਹਨਾਂ ਨੇ ਲਿਖਤੀ, ਜੇ ਤਾਂ ਡਾਕਟਰ ਚਾਹੁੰਦੇ ਆ ਆਪਾਂ ਨੂੰ, ਉਹ ਵੀ ਡਾਕਟਰ ਵਾਲੀ ਵੀ ਮਿਲ ਜਾਂਦੀ।